ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi TV USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਖਬਰ ਤੇ ਨਜ਼ਰ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਕੀ ਅਹਿਮ ਤੇ ਕੀ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਪੰਜਾਬ ਤੋਂ ਸੀਨੀਅਰ ਪੱਤਰਕਾਰ, ਲੇਖਕ ਅਤੇ ਪੰਜਾਬ ਦੇ ਸਰਗਰਮ ਮਾਮਲਿਆਂ ਉੱਤੇ ਸਰਗਰਮ ਸਮਾਜਿਕ ਕਾਰਕੁਨ ਦੀਪਕ ਸ਼ਰਮਾ ਚਨਾਰਥਲ ਜੀ। ਸ਼ਰਮਾ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi TV USA ਦੇ।
ਸਤਿ ਸ਼੍ਰੀ ਅਕਾਲ ਪ੍ਰਵੀਨ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਆ ਪ੍ਰੋਗਰਾਮ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਿਰਕੇਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਿਰਕੇਨਾ, ਅਟਾਰਨੀ ਟਿਰਕੇਨਾ ਦੇ ਨਾਲ ਤੁਸੀਂ ਇਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ ਚਾਰ ਇੱਕ ਪੰਜ ਨੌਂ ਜ਼ੀਰੋ ਨੌਂ ਜ਼ੀਰੋ ਪੰਜ ਜ਼ੀਰੋ ਤਿੰਨ। ਗੁਰਦੀਪ ਸਿੰਘ ਬਿਰਦੀ ਕਲੋਵਿਸ, ਮਨਦੀਪ ਸਿੰਘ, ਸੰਦੀਪ ਕੌਰ ਸੈਨ ਹੋਜ਼ੇ, ਓਂਕਾਰ ਸਿੰਘ ਫਰੈਜ਼ਨੋ, ਗੁਰਨਾਮ ਸਿੰਘ ਐਂਟੀਲੋਪ, ਜਰਨੈਲ ਸਿੰਘ ਸੈਟਲ, ਮਨਦੀਪ ਢਿੱਲੋਂ ਯੂਬਾ ਸਿਟੀ ਤੇ ਲਾਲੀ ਸਿੰਘ ਗਰੇਵਾਲ ਫਰੀਮੌਂਟ ਤੋਂ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi TV USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅੱਜ ਦਾ ਇਹ ਖਬਰ ਤੇ ਨਜ਼ਰ ਪ੍ਰੋਗਰਾਮ ਸਾਲ ਵੀਹ ਸੌ ਪੱਚੀ ਦੀ ਪੱਚੀ ਦਸੰਬਰ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਵੀਰਵਾਰ ਹੈ। ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ, ਸਿਆਸਤ ਦੇ ਨਾਲ ਜੁੜੇ, ਪੰਜਾਬ ਦੀ ਸਿਆਸਤ ਦੇ ਨਾਲ ਜੁੜੇ ਦੋ ਅਹਿਮ ਚਿਹਰਿਆਂ ਦੇ ਬਾਰੇ, ਜਿਨ੍ਹਾਂ ਦੀ ਕਦੇ ਪੰਜਾਬ ਦੇ ਵਿੱਚ ਦਰਕਾਰ ਰਹੀ ਹੈ, ਮੰਗ ਰਹੀ ਹੈ ਤੇ ਆਪਣੇ ਇੱਕ ਵੱਖਰੇ ਕਿਰਦਾਰ ਕਰਕੇ ਉਹ ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ ਵੱਖਰੇ ਤੌਰ ਦੀ ਰਾਜਨੀਤੀ, ਇੱਕ ਵੱਖਰੇ ਤਰ੍ਹਾਂ ਦੀ ਰਾਜਨੀਤੀ ਕਰਨ ਦੇ ਲਈ ਮਸ਼ਹੂਰ ਰਹੇ ਨੇ। ਪਰ ਸਿਆਣੇ ਕਹਿੰਦੇ ਨਾ ਵੀ ਜੇ ਸਿਆਸਤ ਤੌਰ ਤੇ, ਸਿਆਸੀ ਤੌਰ ਤੇ ਤੁਸੀਂ ਕਿਸੇ ਖਾਸ ਵਿਚਾਰਧਾਰਾ ਤੋਂ ਜਾਂ ਤਾਂ ਪ੍ਰਭਾਵਿਤ ਨਹੀਂ ਤੇ ਜਾਂ ਉਹਦੇ ਨਾਲ ਜੁੜੇ ਨਹੀਂ, ਫਿਰ ਤੁਸੀਂ ਆਪਣੇ ਆਪ ਨੂੰ ਸਿਆਸੀ ਸ਼ਸ਼ੋਪੰਜ ਤੇ ਚੁਰਾਹੇ ਤੇ ਖੜੇ ਮਹਿਸੂਸ ਕਰਦੇ ਆ। ਮੈਂ ਗੱਲ ਕਰਨ ਜਾ ਰਿਹਾ ਸਿੱਧੂ ਜੋੜੇ ਦੀ। ਸਿੱਧੂ ਜੋੜਾ ਕਾਂਗਰਸ ਦੇ ਬਾਰੇ ਜਦੋਂ ਬਿਆਨ ਦਿੱਤਾ ਮੈਡਮ ਸਿੱਧੂ ਨੇ, ਉਸ ਤੋਂ ਬਾਅਦ ਸਿੱਧੂ ਪ੍ਰਿਯੰਕਾ ਗਾਂਧੀ ਨੂੰ ਵੀ ਮਿਲਦੇ ਨੇ, ਟਾਈਮ ਹੀ ਮਿਲਦਾ, ਸਾਰਾ ਕੁਝ ਹੈ। ਉਸ ਤੋਂ ਬਾਅਦ ਆ ਕੇ ਇੱਕਾ ਦੁੱਕਾ ਬਿਆਨ ਵੀ ਚਰਚਾ ਦੇ ਵਿੱਚ ਹੁੰਦੇ ਨੇ। ਪਰ ਹੁਣ ਕਹਿੰਦੇ ਅੱਜ ਕੱਲ੍ਹ ਗਊਆਂ ਦੀ ਸੇਵਾ ਬਹੁਤ ਕੀਤੀ ਜਾ ਰਹੀ ਹੈ, ਜਾਂ ਕੀ ਗਊਆਂ ਦੇ ਸਹਾਰੇ ਭਾਜਪਾ ਦੀ ਸ਼ਰਨ ਲੱਭ ਰਿਹਾ ਸਿੱਧੂ ਜੋੜਾ ਜੀ?
ਪ੍ਰਵੀਨ ਜੀ, ਨਵਜੋਤ ਸਿੰਘ ਸਿੱਧੂ ਬਾਕਮਾਲ ਬੁਲਾਰੇ ਨੇ
ਜੀ,
ਤੇ ਬੁਲਾਰੇ ਵੀ ਇਸ ਕਦਰ ਕਿ ਉਹ ਤਿੰਨੋਂ ਭਾਸ਼ਾਵਾਂ ਚ ਬੋਲਣ ਦੇ ਬਹੁਤ ਮਾਹਰ ਨੇ।
ਹੂੰ
ਔਰ ਰਾਜਨੀਤੀ ਦੇ ਵਿੱਚ ਉਹਨਾਂ ਦੀ ਦਿੱਖ ਇਮਾਨਦਾਰ ਸਿਆਸਤਦਾਨ ਵਜੋਂ ਹੈ ਕਿ ਪੈਸੇ ਦੇ ਮਾਮਲੇ ਦੇ ਵਿੱਚ ਉਹ ਕਰਪਟ ਨਹੀਂ ਹੈਗੇ, ਇਹ ਉਹਨਾਂ ਦੀ ਦਿੱਖ ਹੈ।
ਹੂੰ ਹੂੰ ਜੀ ਜੀ।
ਬੇਬਾਕ ਤੌਰ ਦੇ ਉੱਤੇ ਜਾਣਿਆ ਜਾਂਦਾ, ਮੂੰਹ ਫੱਟ ਦੇ ਤੌਰ ਤੇ ਜਾਣਿਆ ਜਾਂਦਾ।
ਹੂੰ
ਕ੍ਰਿਕਟ ਤੇ ਕਮੈਂਟੇਟਰ ਤੇ ਹੁਣ ਕਮੇਡੀਅਨ ਸ਼ੋਅ ਦੇ ਵਿੱਚ ਐਂਟਰੀ ਦੇ ਕਰਕੇ ਮਕਬੂਲ ਨੇ, ਲੋਕਾਂ 'ਚ ਪਹਿਚਾਣੇ ਹੋਏ ਚਿਹਰੇ ਨੇ।
ਹੂੰ ਹੂੰ
ਸੋ ਜਿਨ੍ਹਾਂ ਨੂੰ ਜਿਹੜੇ ਕੁਝ ਵਿਅਕਤੀ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਚੁੰਬਕ ਲੱਗੀ ਆ ਕਿ ਲੋਕਾਂ 'ਚ ਜਾਣ ਤਾਂ ਲੋਕ ਖਿੱਚੇ ਚਲੇ ਆਉਂਦੇ ਨੇ।
ਹੂੰ ਸਹੀ ਹੈ।
ਸੋ ਇਹ 'ਚ ਕੋਈ ਦੋ ਰਾਏ ਨਹੀਂ, ਪਰ ਇਮਾਨਦਾਰੀ ਇਕੱਲੀ ਪੈਸੇ ਦੇ ਮਾਮਲੇ 'ਚ ਨਹੀਂ ਹੁੰਦੀ।
ਹੂੰ ਹੂੰ
ਤੁਹਾਡੀ ਕਮਿਟਮੈਂਟ ਕਹੀ ਜੀ ਹੈ, ਤੁਸੀਂ ਆਪਣੇ ਬੋਲਾਂ ਤੇ ਕਿੰਨੇ ਖੜੇ ਹੋ, ਤੁਸੀਂ ਸਿਧਾਂਤ ਕੋਈ ਧਾਰਿਆ ਤੇ ਉਹ ਸਿਧਾਂਤ ਦੇ ਉੱਤੇ ਤੁਰ ਰਹੇ ਹੋ ਕਿ ਨਹੀਂ, ਪਹਿਰਾ ਦੇ ਰਹੇ ਹੋ ਕਿ ਨਹੀਂ, ਇਹ ਵੀ ਇਮਾਨਦਾਰੀ।
ਹੂੰ ਜੀ ਜੀ। ਹੂੰ
ਸ਼ਬਦ ਤੁਹਾਡੇ ਕੋਲ, ਅਲੰਕਾਰ ਤੁਹਾਡੇ ਕੋਲ ਕਿੰਨੇ ਕੁ ਨੇ, ਇਹਦਾ ਪ੍ਰਗਟਾਵਾ ਵੀ ਉਸ ਸਮੇਂ ਹੋ ਜਾਂਦਾ ਜਦੋਂ ਤੁਸੀਂ ਟੌਪ ਦੇ ਦੋ ਮੌਕਿਆਂ ਤੇ ਜਦੋਂ ਤੁਸੀਂ ਬੀਜੇਪੀ 'ਚ ਨਰਿੰਦਰ ਮੋਦੀ ਦੀ ਤਾਰੀਫ ਦੇ ਪੁਲ ਬੰਨ੍ਹਦੇ ਹੋ ਤਾਂ ਉਹੀ ਅਲੰਕਾਰ ਤੇ ਉਹੀ ਇਬਾਰਤ, ਉਹੀ ਫੋਟੋਸਟੇਟ ਕਾਪੀ ਕਰਕੇ ਤੁਸੀਂ ਸੋਨੀਆ ਤੇ ਮਤਲਬ ਮਨਮੋਹਨ ਸਿੰਘ ਲਈ ਬੋਲਦੇ ਹੋ, ਹੂਬਹੂ ਉਹੀ।
ਹੂੰ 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 ਮਨਮੋਹਨ ਸਿੰਘ, ਸਹੀ ਹੈ, ਬਿਲਕੁਲ।
ਤੇ ਇਸ ਲਈ ਮਤਲਬ ਕਿ ਇੱਥੋਂ ਹੀ ਅੰਦਾਜ਼ਾ ਲੱਗ ਜਾਂਦਾ ਕਿ ਤੁਹਾਡੇ ਕੋਲ ਢੋਲ ਵਜਾ ਕੇ ਕਹਿਣ ਨੂੰ ਤਾਂ ਬਹੁਤ ਕੁਛ ਹੈ, ਪਰ ਦਗਾ ਤੁਹਾਨੂੰ ਦੋ ਤਰ੍ਹਾਂ ਦਾ ਹੀ ਲਾਉਣਾ ਆਉਂਦਾ ਹੈ।
ਹੂੰ ਜੀ ਜੀ।
ਸੋ ਉਹ ਨਵਜੋਤ ਸਿੰਘ ਸਿੱਧੂ ਦੀ ਇਹ ਸ਼ਬਦਾਂ ਦੀ ਚੋਣ ਇਹ ਦੱਸ ਦਿੰਦੀ ਹੈ ਕਿ ਤੁਹਾਡੇ ਅੰਦਰ ਲੀਡਰਾਂ ਦੇ ਨੇੜੇ ਜਾਣ ਦੀ ਤੇ ਸਿਆਸੀ ਰੁਤਬੇ ਹਾਸਲ ਕਰਨ ਦੇ ਲਈ ਕਿਸੇ ਵੀ ਹੱਦ ਤੱਕ ਜਾ ਕੇ ਚਾਪਲੂਸੀ ਕਰਨ ਦੀ ਕਲਾ ਵੀ।
ਹੂੰ ਜੀ।
ਉਹ ਨਵਜੋਤ ਸਿੰਘ ਸਿੱਧੂ ਦੀ ਧਰਮ ਪਤਨੀ ਬੀਬੀ ਨਵਜੋਤ ਕੌਰ ਸਿੱਧੂ, ਨਵਜੋਤ ਸਿੰਘ ਸਿੱਧੂ ਕਰਕੇ ਹੀ ਸਿਆਸਤ ਦੇ ਵਿੱਚ ਜਿੰਨੀ ਥਾਂ ਬਣਾ ਪਾਈ, ਰਾਹ ਉਹਨਾਂ ਨੇ ਦਿੱਤਾ।
ਹੂੰ ਹੂੰ
ਬਾਅਦ ਚ ਉਹਨਾਂ ਨੇ ਆਪਣੀ ਬੇਬਾਕੀ ਦੇ ਤੌਰ ਤੇ, ਆਪਣੀ ਬੋਲਬਾਣੀ ਦੇ ਤੌਰ ਤੇ ਵੀ ਥਾਂ ਬਣਾਈ ਕਿ ਜੀ ਐਮ ਐਲ ਏ ਵੀ ਬਣ ਗਈ ਜੀ, ਸੰਸਦੀ ਸਕੱਤਰ ਦਾ ਅਹੁਦਾ ਵੀ ਮਿਲ ਗਿਆ ਜੀ, ਹੈ ਨਾ, ਉਹ ਸਾਰਾ ਕੁਝ ਸਰਕਾਰੀ ਨੌਕਰੀ ਛੱਡ ਕੇ ਇੱਧਰ ਆ ਗਏ ਜੀ।
ਹੂੰ ਹੂੰ
ਸੋ ਫਿਰ ਦੋਏ ਜੋੜਾ, ਸਿੱਧੂ ਜੋੜਾ ਚਰਚਿਤ ਰਿਹਾ ਤੇ ਚਰਚਾ ਦੇ ਵਿੱਚੋਂ ਕਾਂਗਰਸ ਦੇ ਵਿੱਚ ਫਿਰ ਕਿਸੇ ਸਮੇਂ ਸਿਖਰ ਵੱਲ ਜਾਂਦਾ ਦਿਖਿਆ, ਮੰਤਰੀ ਵੀ, ਪ੍ਰਧਾਨ ਵੀ, ਤੇ ਫਿਰ ਉਨੀ ਹੀ ਤੇਜ਼ੀ ਨਾਲ ਪੌੜੀਆਂ ਉਤਰਦਾ ਵੀ ਦਿਖਿਆ ਕਿ ਜਦੋਂ ਕਿਸੇ ਪਾਸੇ ਵੀ ਗੱਲ ਤਣ ਪੱਤਣ ਨਹੀਂ ਲੱਗੀ ਤੇ ਫਿਰ ਲਗਭਗ ਇੰਝ ਲੱਗਿਆ ਕਿ ਕਾਂਗਰਸ ਉਹ ਸਾਈਡ ਲਾਈਨ ਹੈ।
ਹੂੰ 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 ਹੂੰ
ਪਰ ਅਚਾਨਕ ਨਵਜੋਤ ਕੌਰ ਸਿੱਧੂ ਦੇ ਹਵਾਲੇ ਨਾਲ ਫਿਰ ਸਾਹਮਣੇ ਆ ਗਏ ਜਦੋਂ ਪੰਜ ਸੌ ਕਰੋੜ ਦਾ ਉਹਨਾਂ ਨੇ ਕਾਂਗਰਸੀਆਂ ਤੇ ਦੋਸ਼ ਲਾਇਆ ਤੇ ਉਹ ਦੋਸ਼ ਬੜਾ ਗੰਭੀਰ ਹੈ, ਉਹਦੇ ਸਪਸ਼ਟ ਜਵਾਬ ਤਾਂ ਅਜੇ ਕਾਂਗਰਸੀ ਵੀ ਦੇ ਨਹੀਂ ਪਾਏ, ਹੈ ਨਾ, ਪਰ ਫਿਰ ਵੀ ਉਹਦਾ ਜਵਾਬ ਕਿਤੇ ਕੈਪਟਨ ਅਮਰਿੰਦਰ ਦਿੰਦਾ ਹੈ, ਕਿਤੇ ਰਾਜਾ ਵੜਿੰਗ ਕੁਝ ਬੋਲਦਾ ਹੈ, ਕਿਤੇ ਦਿੱਲੀ ਵਾਲੇ ਉਹਦੀ ਮੈਂਬਰਸ਼ਿਪ ਖਾਰਜ ਕਰਕੇ ਰਾਜਾ ਵੜਿੰਗ ਰਾਹੀਂ ਸਾਬਤ ਕਰ ਦੇਣਗੇ ਲਓ ਜੀ ਸਾਡਾ ਨਾਤਾ ਟੁੱਟ ਗਿਆ।
ਹੂੰ ਜੀ ਜੀ। ਹੂੰ ਹੂੰ ਹੂੰ
ਪਰ ਪੰਜਾਬ ਦੇ ਲੋਕ ਇਹ ਜਾਣਨ ਲਈ ਉਤਾਵਲੇ ਜ਼ਰੂਰ ਰਹਿੰਦੇ ਨੇ ਕਿ ਵੀ ਸਿੱਧੂ ਜੋੜਾ ਕਰੂਗਾ ਕੀ।
ਜੀ।
ਜਦੋਂ ਰਾਹੁਲ ਗਾਂਧੀ ਪ੍ਰਿਯੰਕਾ ਗਾਂਧੀ ਤੋਂ ਦੁਬਾਰਾ ਸਮਾਂ ਮੰਗ ਰਹੇ ਸੀ ਤੇ ਚਰਚਾਵਾਂ ਤੁਰੀਆਂ ਕਿ ਸਮਾਂ ਮਿਲ ਗਿਆ ਜੀ ਮੁਲਾਕਾਤ ਦਾ, ਪਰ ਬਾਅਦ ਚੋਂ ਖਬਰ ਆਈ ਕਿ ਸਮਾਂ ਤਾਂ ਰੱਦ ਹੋ ਗਿਆ ਜੀ, ਨਹੀਂ ਮੁਲਾਕਾਤ ਹੋਊਗੀ।
ਹੂੰ ਹੂੰ
ਇਹ ਸਾਰੀ ਕਾਰਗੁਜ਼ਾਰੀ ਦੇ ਦਰਮਿਆਨ, ਇਸ ਬਿਆਨਬਾਜ਼ੀ ਦੇ ਦੌਰਾਨ ਬੀਬੀ ਨਵਜੋਤ ਕੌਰ ਸਿੱਧੂ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ 'ਚ ਰਾਜਪਾਲ ਨੂੰ ਮੈਮੋਰੰਡਮ ਦੇ, ਆਹ ਕਰ ਉਹ ਕਰ, ਉਸ ਦੌਰਾਨ ਉਹ ਇਹ ਮੀਡੀਆ 'ਚ ਦਮ ਭਰਦੀ ਆ ਕਿ ਅਸੀਂ ਕਾਂਗਰਸ 'ਚ ਹਾਂ,
ਹੂੰ
ਪਰ ਮੇਰੀ ਗੱਲ ਅਮਿਤ ਸ਼ਾਹ ਮੋੜਦਾ ਨਹੀਂ।
ਹੂੰ।
ਮੈਂ ਕਿਹਾ ਚੰਡੀਗੜ੍ਹ ਦਾ ਮਸਲਾ ਕਿ ਜਿਹਨੂੰ ਵੱਖਰੀ ਯੂਟੀ, ਕੱਲੀ ਯੂਟੀ, ਸੰਪੂਰਨ ਯੂਟੀ ਬਣਾਉਣ ਦਾ ਗਲਤ ਹੈ ਜੀ, ਉਹਨਾਂ ਨੇ ਵਾਪਸ ਲੈ ਲਿਆ।
ਹੂੰ ਹੂੰ ਹੂੰ। ਹੂੰ।
ਮੇਰੇ ਕਹੇ ਤੇ ਜੀ ਪੰਜਾਬ ਯੂਨੀਵਰਸਿਟੀ ਵਾਲੇ ਮਾਮਲੇ 'ਚ ਕੇਂਦਰ ਪਿੱਛੇ ਹਟਿਆ। ਮੈਂ ਇੰਨਾ ਕੁਝ ਕਰਾਉਣ ਦਾ ਮਤਲਬ ਇਹਦੇ ਨਾਲ ਹੀ ਇਹ ਸੁਨੇਹਾ ਦਿੱਤਾ ਕਿ ਕੋਈ ਗੱਲ ਨਹੀਂ, ਸੋਨੀਆ, ਰਾਹੁਲ ਗਾਂਧੀ ਜਾਂ ਪ੍ਰਿਯੰਕਾ ਗਾਂਧੀ ਸਾਨੂੰ ਨਹੀਂ ਪੁੱਛਦੇ, ਨਾ ਪੁੱਛਣ, ਸਾਨੂੰ ਤਾਂ ਅਮਿਤ ਸ਼ਾਹ ਪੁੱਛਦਾ।
ਹੂੰ। ਹੂੰ।
ਜਾਂ ਇਹ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਦੇਖੋ ਸਾਡੀ ਬੀਜੇਪੀ 'ਚ ਪਹੁੰਚ ਕਿੱਥੋਂ ਆ।
ਹੂੰ।
ਸੋ ਉੱਥੋਂ ਕਈ ਲੋਕਾਂ ਨੇ, ਰਾਜਨੀਤਿਕ ਲੋਕਾਂ ਨੇ ਮੁਸਕ ਲੈਣੀ ਸ਼ੁਰੂ ਕੀਤੀ ਕਿ ਕੀ ਇਹ ਬੀਜੇਪੀ ਦਾ ਰੁਖ ਅਖਤਿਆਰ ਕਰਨਗੇ।
ਜੀ ਜੀ।
ਉਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਅੰਦਰ ਰਹਿ ਕੇ ਜਿਹੋ ਜਿਹਾ ਖਲਾਰਾ ਪੈਂਦਾ ਰਿਹਾ ਤੇ ਨਵਜੋਤ ਸਿੰਘ ਸਿੱਧੂ ਚੁੱਪ ਤੁਰੇ ਆਉਂਦੇ ਰਹੇ ਨਾਲ ਨਾਲ।
ਹੂੰ ਹੂੰ।
ਹੁਣ ਇੱਕ ਨਵਾਂ ਪਹਿਲੂ ਆਇਆ ਸਾਹਮਣੇ, ਉਸ ਪਹਿਲੂ ਨੇ ਸਿੱਧਾ ਸੰਕੇਤ ਦਿੱਤਾ ਕਿ ਵੀ ਇਹ ਬੀਜੇਪੀ 'ਚ ਥਾਂ ਲੱਭਦੇ ਨੇ।
ਹੂੰ। ਹੂੰ ਹੂੰ ਹੂੰ।
ਨਵਜੋਤ ਕੌਰ ਸਿੱਧੂ ਕਹਿੰਦੀ ਮੈਂ ਚਿੱਠੀ ਲਿਖੀ ਆ
ਹੂੰ ਹੂੰ।
ਤੇ ਉਹ ਚਿੱਠੀ ਰਾਹੀਂ ਮੈਂ ਵਿਸ਼ਵ ਹਿੰਦੂ ਪ੍ਰੀਸ਼ਦ ਤੱਕ ਪਹੁੰਚ ਕੀਤੀ ਆ।
ਜੀ ਜੀ।
ਪ੍ਰਵੀਨ ਤੋਗੜੀਆ ਸਭ ਨੂੰ ਚੇਤੇ ਹੋਣਾ, ਵੈਸੇ ਤਾਂ ਬੀਜੇਪੀ ਨੇ ਉਹਨੂੰ ਵੀ ਵਰਤ ਵਰਤ ਕੇ ਖੁੱਡੇ ਜੀ ਲਾਇਆ ਹੋਇਆ ਹੁਣ ਤਾਂ, ਹੈਨਾ, ਪਰ ਉਹਦੇ ਤੱਕ ਪਹੁੰਚ ਕਰਨ ਦਾ ਮਤਲਬ ਵਿਸ਼ਵ ਹਿੰਦੂ ਪ੍ਰੀਸ਼ਦ ਵਾਲਾ ਰਾਹ ਚੁਣਨਾ, ਪੰਜਾਬ 'ਚ ਕਿਹੜੀ ਲੋੜ ਪਈ ਆ ਉਹਨਾਂ ਦੀ, ਕਿਉਂ ਉਹਨਾਂ ਕੋਲ ਜਾਣ ਦੀ ਲੋੜ ਆ।
ਹੂੰ। ਹੂੰ ਹੂੰ ਹੂੰ।
ਮੁੱਦਾ ਹੈਗਾ ਜੀ ਪੰਜਾਬ ਦੇ ਵਿੱਚ ਅਵਾਰਾ ਗਊਆਂ, ਅਵਾਰਾ ਪਸ਼ੂਆਂ ਦਾ।
ਜੀ ਸਹੀ ਹੈ।
ਨਵਜੋਤ ਕੌਰ ਸਿੱਧੂ ਨੇ ਇਹ ਪੰਜਾਬ ਦੇ ਵੱਡੇ ਮਸਲੇ ਨੂੰ ਛੂਹਿਆ ਜ਼ਰੂਰ ਹੈ, ਮਸਲਾ ਵੱਡਾ ਔਰ ਗੰਭੀਰ ਵੀ ਹੈ।
ਠੀਕ ਹੈ, ਹਾਂਜੀ। ਹੂੰ।
ਪੰਜਾਬ ਦੀਆਂ ਸੜਕਾਂ ਤੇ ਅਵਾਰਾ ਪਸ਼ੂ ਨੇ, ਉਹ ਖੇਤਾਂ 'ਚ ਵੀ ਨੁਕਸਾਨ ਕਰਦੇ ਨੇ, ਉਹ ਸੜਕਾਂ ਤੇ ਵੀ ਨੁਕਸਾਨ ਕਰਦੇ ਨੇ, ਉਹ ਹਾਦਸਿਆਂ ਦਾ ਵੀ ਕਾਰਨ ਬਣਦੇ ਨੇ, ਫਸਲ ਬਰਬਾਦੀ ਦਾ ਵੀ ਕਾਰਨ ਬਣਦੇ ਨੇ, ਸ਼ਹਿਰਾਂ, ਗਲੀਆਂ, ਕਸਬੇ, ਮੁਹੱਲਿਆਂ ਦੇ ਵਿੱਚ ਉਹ ਆਪ ਵੀ ਕੂੜਾ ਖਾਂਦੇ ਨੇ, ਲਿਫਾਫੇ ਖਾਂਦੇ ਨੇ, ਮਰਦੇ ਨੇ, ਬਹੁਤ ਕੁਛ।
ਹੂੰ ਹੂੰ। ਬਿਲਕੁਲ। ਹੂੰ।
ਤੇ ਇਸ ਦੇ ਉੱਤੇ ਬਹੁਤ ਵੱਡੀਆਂ ਵੱਡੀਆਂ ਸੰਸਥਾਵਾਂ ਵੀ ਬਣੀਆਂ। ਕੋਈ ਗਊਸ਼ਾਲਾ ਚਲਾਉਂਦਾ ਹੈ, ਕੋਈ ਗਊ ਰੱਖਿਅਕ ਬਣਿਆ ਹੈ, ਕਿਸੇ ਨੇ ਐਨ ਜੀ ਓ ਖੋਲ੍ਹੀ ਹੈ, ਕਿਸੇ ਨੇ ਟਰਸਟ ਬਣਾਇਆ ਹੈ, ਕੋਈ ਕੇਂਦਰ ਤੋਂ ਫੰਡ ਲੈਂਦਾ ਹੈ, ਕੋਈ ਸੂਬਾ ਸਰਕਾਰ ਤੋਂ ਫੰਡ ਲੈਂਦਾ ਹੈ।
ਹੂੰ। ਬਿਲਕੁਲ। ਹੂੰ। ਹੂੰ। ਹੂੰ ਹੂੰ।
ਸਰਕਾਰਾਂ ਗਊ ਸੈਸ ਲੈਂਦੀਆਂ ਨੇ, ਪਰ ਨਾ ਗਊਆਂ ਦੀ ਰੱਖਿਆ ਹੁੰਦੀ ਹੈ, ਨਾ ਲੋਕਾਂ ਦੀ ਰੱਖਿਆ ਹੁੰਦੀ।
ਹੂੰ।
ਫਿਰ ਇਸ ਨੂੰ ਧਾਰਮਿਕ ਰੰਗਤ ਵੀ ਚੜ੍ਹਦੀ ਹੈ।
ਜੀ।
ਮਤਲਬ ਰੱਖਣ ਕਿਸਾਨ ਉਹ ਜਿਹੜੇ ਮਰਜ਼ੀ ਭਾਈਚਾਰੇ ਚੋਂ ਆਉਂਦਾ ਹੋਵੇ, ਦੁੱਧ ਉਹ ਪੀਣ ਤੇ ਜਦੋਂ ਦੁੱਧ ਦੇਣ ਜੋਗਾ ਨਾ ਉਹ ਫਿਰ ਛੱਡ ਦੋ, ਤੇ ਫਿਰ ਇੱਕ ਖਾਸ ਧਰਮ ਨੂੰ ਕਹੋ ਕਿ ਤੁਹਾਡੀ ਮਾਂ ਫਿਰਦੀ ਹੈ, ਹੈਨਾ, ਫਿਰ ਉਹ ਤਰੀਕਾ ਕਰ ਆ ਜਾਂਦਾ।
ਹੂੰ ਹੂੰ। ਹੂੰ। ਜੀ ਸਹੀ ਹੈ। ਹੂੰ।
ਹੁਣ ਇਸ ਦੇ ਵਿੱਚ ਫਿਰ ਟਕਰਾਅ ਵਾਲੀ ਸਥਿਤੀ ਵੀ ਪੈਦਾ ਹੁੰਦੀ ਹੈ।
ਹੂੰ ਹੂੰ ਹੂੰ।
ਹੁਣ ਜਿੱਥੇ ਇਹ ਸਮਾਜਿਕ ਜ਼ਿੰਮੇਵਾਰੀ ਹੈ, ਉੱਥੇ ਸਰਕਾਰਾਂ ਦੀ ਜ਼ਿੰਮੇਵਾਰੀ ਹੈ ਜਿਹੜੇ ਹਰ ਚੀਜ਼ ਖਰੀਦਣ ਤੇ ਗਊ ਸੈਸ ਲੈਂਦੇ ਨੇ।
ਹੂੰ, ਸਹੀ ਹੈ।
ਪਰ ਨਵਜੋਤ ਕੌਰ ਸਿੱਧੂ ਨੇ ਚੋਂ ਰਾਜਨੀਤੀ ਚੁਣੀ।
ਉਹ ਕਹਿੰਦੀ ਵੀ ਕਿ ਗਊਆਂ ਨੂੰ ਸੰਭਾਲਣ ਦਾ ਕੰਮ ਵਿਸ਼ਵ ਹਿੰਦੂ ਪ੍ਰੀਸ਼ਦ ਮਿਲ ਕੇ ਕਰੇ, ਅਸੀਂ ਉਹਦੇ ਨਾਲ ਆ।
ਹੂੰ।
ਪੰਜਾਬ ਦੇ ਵਿੱਚ ਸਰਕਾਰ ਕੋਲ ਆ ਜ਼ਮੀਨਾਂ ਪਈਆਂ ਨੇ, ਸਰਕਾਰਾਂ ਸਾਨੂੰ ਉਹ ਜ਼ਮੀਨਾਂ ਦੇਣ, ਅਸੀਂ ਉੱਥੇ ਖੁੱਲੀ ਚਾਰਗਾਹ ਬਣਾਵਾਂਗੇ, ਹੈਨਾ, ਜਿਵੇਂ ਚਰਾਂਦ ਹੁੰਦੀ ਸੀ ਅੱਗੇ ਆਪਣੇ ਪਿੰਡਾਂ 'ਚ ਸਾਂਝੀ ਥਾਂ ਛੱਡੀ ਆ ਵੀ ਪਸ਼ੂ ਛੱਡ ਦੋ ਉੱਥੇ ਚਰੇ ਆਉਣ, ਕਿ ਉਵੇਂ ਉੱਥੇ ਉਹ ਚਰਾਂਦ ਬਣਾਈ ਜਾਵੇ ਤੇ ਲਿਆ ਕੇ ਗਊਆਂ ਉੱਥੇ ਛੱਡੀਆਂ ਜਾਣ, ਉੱਥੇ ਰੱਖ ਰਖਾਅ ਹੋਵੇ।
ਹੂੰ, ਹੂੰ। ਹੂੰ। ਹੂੰ।
ਇਹਦੇ ਲਈ ਪੰਜਾਬ ਦੇ ਵਿੱਚ ਇੱਕ ਅੰਦੋਲਨ ਛੇੜੇ ਵਿਸ਼ਵ ਹਿੰਦੂ ਪ੍ਰੀਸ਼ਦ, ਅਸੀਂ ਉਹਦਾ ਸਾਥ ਦਿਆਂਗੇ।
ਸਾਥ ਦਿਆਂਗੇ, ਸਹੀ ਹੈ। ਹੂੰ।
ਕਮਾਲ ਹੈ ਜਨਾਬ, ਪੰਜਾਬ 'ਚ ਕਿੰਨਾ ਕੁ ਦਬਦਬਾ ਜੀ ਵਿਸ਼ਵ ਹਿੰਦੂ ਪ੍ਰੀਸ਼ਦ ਦਾ, ਪੰਜਾਬ ਦੇ ਵਿੱਚ ਕਿੰਨੇ ਕੁ ਉਹਨਾਂ ਦੇ ਮੈਂਬਰ ਨੇ ਜੀ, ਪੰਜਾਬ ਦੇ ਵਿੱਚ ਕੀ ਪੰਜਾਬ, ਜੇ ਪੰਜਾਬ ਦੇ ਹਵਾਲੇ ਨਾਲ ਸਮਝਣਾ ਹੋਵੇ ਤੁਸੀਂ ਕਿਸਾਨ ਜਥੇਬੰਦੀਆਂ ਨਾਲ ਰਾਬਤਾ ਕਰਦੇ, ਤੁਸੀਂ ਐਸਜੀਪੀਸੀ ਨਾਲ ਰਾਬਤਾ ਕਰਦੇ, ਤੁਸੀਂ ਹੋਰ ਧਾਰਮਿਕ ਮੰਦਰ ਕਮੇਟੀਆਂ ਨੇ, ਟਰਸਟ ਨੇ, ਉਹਨਾਂ ਨਾਲ ਰਾਬਤਾ ਕਰਦੇ, ਤੁਸੀਂ ਹੋਰ ਨਹੀਂ ਤਾਂ ਜਿਹੜੀ ਗਊ ਰੱਖਿਆ ਲਈ ਜਾਣੇ ਜਾਂਦੇ ਨੇ ਕੂਕਾ ਭਾਈਚਾਰਾ ਉਹਨਾਂ ਤੱਕ ਪਹੁੰਚ ਕਰ ਲੈਂਦੇ, ਤੁਸੀਂ ਕਰਦੇ ਜੇ ਤੁਸੀਂ ਪੰਜਾਬ ਦੀ ਤਕਦੀਰ ਦੇ ਹਵਾਲੇ ਨਾਲ ਮਸਲਾ ਹੱਲ ਕਰਨਾ ਚਾਹੁੰਦੇ ਹੁੰਦੇ।
ਹੂੰ। ਸਹੀ ਹੈ। ਹੂੰ। ਹੂੰ, ਹੂੰ, ਹੂੰ। ਹੂੰ। ਹੂੰ, ਹੂੰ। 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 ਸਿੱਧੇ ਵੀ ਐਚ ਬੀ ਕੋਲ। ਹੂੰ।
ਤੇ ਚੋ ਰਾਜਨੀਤੀ ਲੱਭਦੇ ਹੋ ਤੇ ਤੁਹਾਨੂੰ ਲੱਗਦਾ ਕਿ ਸ਼ਾਇਦ ਅਮਿਤ ਸ਼ਾਹ ਦਾ ਨਾਂ ਲੈਣ ਤੋਂ ਬਾਅਦ ਵੀ ਬੀਜੇਪੀ ਨੇ ਸਾਨੂੰ ਅਜੇ ਸਟੇਜ ਤੇ ਨਹੀਂ ਚੜਾਇਆ, ਇਸ ਲਈ ਬਾਇਆ ਵਿਸ਼ਵ ਹਿੰਦੂ ਪ੍ਰੀਸ਼ਦ ਚੜਨਾ
ਹੂੰ। ਜੀ, ਜੀ। ਹੂੰ।
ਕਿ ਬੀਜੇਪੀ 'ਚ ਥਾਂ ਲੱਭ ਰਹੀ ਹੈ ਬੀਬੀ ਨਵਜੋਤ ਕੌਰ ਸਿੱਧੂ ਆਪਣੇ ਲਈ ਜਾਂ ਨਵਜੋਤ ਸਿੰਘ ਸਿੱਧੂ ਲਈ।
ਸਹੀ ਹੈ, ਸਹੀ। ਹੂੰ।
ਸੋ ਇਸ ਲਈ ਇਹ ਪੰਜਾਬ ਦੇ ਵਿੱਚ ਨਵਾਂ ਟਕਰਾਅ ਪੈਦਾ ਕਰਨ ਵਾਲੀ ਸਥਿਤੀ ਤਾਂ ਨਹੀਂ ਬਣ ਰਹੀ।
ਹੂੰ, ਹੂੰ, ਸਹੀ ਹੈ।
ਸੋ ਹੁਣ ਦੇਖਣ ਵਾਲੀ ਗੱਲ ਹੋਊਗੀ ਕਿ ਇਹਦੀ ਚਿੱਠੀ ਤੇ ਕੋਈ ਰਿਐਕਟ, ਕੋਈ ਜਵਾਬ ਵਿਸ਼ਵ ਹਿੰਦੂ ਪ੍ਰੀਸ਼ਦ ਦਾ ਆਉਂਦਾ ਹੈ, ਕੋਈ ਉਹ ਅਗਲਾ ਆਉਂਦੇ ਨਾਲ ਕੋਈ ਸਮਾਗਮ ਰੱਖਦੇ ਨੇ, ਫਿਰ ਤਾਂ ਫਿਕਰਮੰਦੀ ਵਾਲਾ ਪਹਿਲੂ ਆ ਪੰਜਾਬ ਲਈ।
ਹੂੰ।
ਜੇ ਸੱਚਮੁੱਚ ਬੀਬੀ ਜੀ ਨੂੰ ਗਊਆਂ ਨਾਲ ਪ੍ਰੇਮ ਹੈ ਕਿ ਹਾਂ ਗਊ ਰੱਖਿਅਕ ਬਣਨਾ ਚਾਹੁੰਦੇ ਨੇ, ਫਿਰ ਉਹਦੇ ਲਈ ਰਾਜਨੀਤੀ ਛੱਡ ਕੇ ਸਾਰੀਆਂ ਪੰਜਾਬ ਦੀਆਂ ਸੁਹਿਰਦ ਧਿਰਾਂ ਦਾ ਦਰਵਾਜ਼ਾ ਖੜਕਾਉਣਾ ਪੈਣਾ ਕਿ ਆਓ ਸਾਂਝੇ ਤੌਰ ਤੇ, ਕੋਈ ਨਾ ਨਹੀਂ ਕਰੂਗਾ।
ਹਾਂਜੀ, ਹਾਂਜੀ। ਹੂੰ। ਹੂੰ।
ਇਸ ਮਸਲੇ ਤੇ ਸਾਰੇ ਚਾਹੁੰਦੇ ਨੇ ਹੱਲ, ਪਰ ਮੂਹਰੇ ਹੋ ਕੇ ਤੁਰਨ ਵਾਲੀ ਕੋਈ ਧਿਰ ਹੋਵੇ ਤੇ ਤੁਰੋ, ਮੌਕਾ ਮਿਲ ਜੂ।
ਤੁਰੋ, ਬਿਲਕੁਲ ਸਹੀ ਹੈ।
ਪਰ ਜੇ ਰਾਜਨੀਤਿਕ ਦੀ ਤਲਾਸ਼ ਹੈ ਫਿਰ ਬੀਬੀ ਜੀ ਗਊ ਰੱਖਿਆ ਦਾ ਮਸਲਾ ਨਹੀਂ, ਤੁਸੀਂ ਆਪਣੀਆਂ ਨਵੀਆਂ ਕੁਰਸੀਆਂ ਕਿਤੇ ਥਾਂ ਰੱਖ ਕੇ ਉਹਨਾਂ ਤੇ ਬੈਠਣ ਦੇ ਲਈ ਕਾਹਲੇ ਹੋ ਤੇ ਉਹ ਬੀਜੇਪੀ ਦੀ ਸਟੇਜ ਤੇ ਲੱਭ ਰਹੇ ਹੋ ਥਾਂ।
ਹੂੰ। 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 ਹੂੰ, ਜੀ ਸਹੀ ਆ। ਤੇ ਅਗਲੀ ਖਬਰ ਦੇ ਵੱਲ ਵਧੀਏ ਸ਼ਰਮਾ ਜੀ, ਗੱਲ ਕਰੀਏ ਸਪੀਕਰ ਸਾਹਿਬ ਦੀ ਤੇ ਮੰਤਰੀ ਸਾਹਿਬਾਨ ਦੀ, ਕਹਿੰਦੇ ਇਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾ ਸਕਦਾ ਜੀ।
ਪ੍ਰਵੀਨ ਜੀ, ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਹੈ ਸ਼ਹੀਦੀ ਸਭਾ ਤੋਂ ਉਪਰੰਤ, ਸ਼ਹੀਦੀ ਸਭਾ ਫਤਿਹਗੜ੍ਹ ਸਾਹਿਬ ਚੱਲ ਰਹੀ ਹੈ, ਹੈ ਨਾ, ਅੱਜ ਦੂਜਾ ਦਿਨ ਹੈ ਤੇ ਕੱਲ ਨੂੰ ਫਿਰ ਨਗਰ ਕੀਰਤਨ ਸਜੇਗਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜੋਤੀ ਸਰੂਪ ਸਾਹਿਬ ਤੱਕ, ਫਿਰ ਇਹ ਸਭਾ ਸੰਪੰਨ ਹੋਏਗੀ।
ਹੂੰ, ਹੂੰ। ਹੂੰ, ਹੂੰ। ਜੀ, ਜੀ।
ਸੋ ਇਹ ਸ਼ਹੀਦੀ ਪੰਦਰਵਾੜੇ ਨੂੰ ਦੇਖਦਿਆਂ ਹੋਇਆਂ ਮੈਨੂੰ ਲੱਗਦਾ ਕਿ ਪੰਜ ਸਿੰਘ ਸਾਹਿਬਾਂ ਦੀ ਬੈਠਕ ਤੁਰੰਤ ਇਹ ਤੋਂ ਬਾਅਦ ਬੁਲਾਈ ਹੈ, ਇਹਨਾਂ ਦਿਨਾਂ 'ਚ ਨਹੀਂ ਬੁਲਾਈ।
ਹੂੰ, ਹੂੰ। ਹੂੰ।
ਸੋ ਉਹਦੇ ਪਿੱਛੇ ਬਾਕੀ ਤਾਂ ਜਿਹੜੀਆਂ ਕੁਝ ਮਸਲੇ ਆਏ ਹੁੰਦੇ ਨੇ ਸਿੰਘ ਸਾਹਿਬ ਕੋਲ, ਉਹਨਾਂ ਦੇ ਉੱਤੇ ਨਜ਼ਰਸਾਨੀ ਹੁੰਦੀ ਹੁੰਦੀ ਹੈ, ਪਰ ਮੁੱਖ ਤੌਰ ਤੇ ਮੰਨਿਆ ਜਾ ਰਿਹਾ ਕਿ ਜਿਹੜੀ ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪ ਦੇ ਮਾਮਲੇ 'ਚ ਐਫ ਆਈ ਆਰ ਤੇ ਐਫ ਆਈ ਆਰ ਤੋਂ ਬਾਅਦ ਹੁਣ ਸਿੱਟ,
ਹੂੰ, ਹੂੰ।
ਉਸ ਨੂੰ ਲੈ ਕੇ ਜਿਹੜਾ ਸ਼੍ਰੋਮਣੀ ਕਮੇਟੀ ਨੇ ਇਤਰਾਜ਼ ਜਤਾਇਆ ਸੀ, ਆਪਣੀ ਅੰਤਰਿਮ ਕਮੇਟੀ ਦੀ ਬੈਠਕ ਬੁਲਾ ਕੇ ਵੀ ਕਿਹਾ ਸੀ ਕਿ, ਕਿ ਪੰਥ 'ਚ, ਕੌਮ 'ਚ, ਧਰਮ 'ਚ, ਧਾਰਮਿਕ ਮਾਮਲਿਆਂ 'ਚ, ਐਸਜੀਪੀਸੀ ਦੇ ਕੰਮਾਂ 'ਚ ਇਹ ਦਖਲਅੰਦਾਜ਼ੀ ਆ।
ਹੂੰ
ਉਸ ਨੂੰ ਦੇਖਦਿਆਂ ਹੋਇਆਂ ਕਿ ਕੀ ਉਹਨਾਂ ਦੇ ਇਸ ਰੋਸੇ ਨੂੰ ਜਾਂ ਇਸ ਸ਼ਿਕਾਇਤ ਨੂੰ ਆਧਾਰ ਬਣਾ ਕੇ ਪੰਜ ਸਿੰਘ ਸਾਹਿਬਾਂ ਦੀ ਬੈਠਕ 'ਚ ਕੋਈ ਵੱਡਾ ਫੈਸਲਾ ਹੋ ਸਕਦਾ?
ਹੂੰ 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 ਸਹੀ ਹੈ।
ਕਿਉਂਕਿ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਅਕਾਲ ਤਖਤ ਸਾਹਿਬ ਸਰਵ ਉੱਚ ਹੈ ਔਰ ਸਿੱਖ ਪਰੰਪਰਾਵਾਂ ਦੇ ਲਈ ਜਦੋਂ ਵੀ ਕੋਈ ਮਸਲਾ ਆਵੇ ਤਾਂ ਸਭ ਤੋਂ ਪਹਿਲਾਂ ਉੱਧਰ ਦੇਖਿਆ ਜਾਂਦਾ ਹੈ। ਪਰ ਲੰਮੇ ਸਮੇਂ ਤੋਂ ਜਿਵੇਂ ਜਥੇਦਾਰ ਸਾਹਿਬਾਨ ਇੱਕ ਧਿਰ ਦੇ ਪੱਖ 'ਚ ਬੋਲਣ ਦੀ ਕਵਾਇਦ ਕਰਦੇ ਨੇ ਜਾਂ ਜਿਹੜਾ ਨਹੀਂ ਬੋਲਦਾ ਉਹਨੂੰ ਹਟਾਉਣ ਦਾ, ਉਹਨੂੰ ਲਾਹੁਣ ਦਾ, ਉਹਨੂੰ ਬਦਲਣ ਦੀ ਮਤਲਬ ਇੱਕ ਨਵਾਂ ਰਾਹ ਕੱਢਿਆ, ਉਹਦੇ ਵਿੱਚੋਂ ਇਹ ਵੀ ਮੰਨਿਆ ਜਾ ਰਿਹਾ ਕਿ ਕੀ ਇਹ ਨਿਰੋਲ ਇਸ ਮਸਲੇ ਨੂੰ ਵਾਚਿਆ ਜਾਊਗਾ ਜਾਂ ਨਾਲ ਰਾਜਨੀਤੀ ਵੀ ਕੀਤੀ ਜਾਊਗੀ।
ਹੂੰ ਹੂੰ ਹੂੰ
ਦੇਖੋ, ਪਿਛਲੇ ਦਿਨਾਂ ਦੇ ਵਿੱਚ ਦੋ ਦਸੰਬਰ ਵਾਲੇ ਫੈਸਲੇ ਸਭ ਨੂੰ ਚੇਤੇ ਆਉਂਦਾ, ਸਾਲ ਬੀਤ ਗਿਆ ਅਜੇ ਤੱਕ ਉਹ ਮਾਮਲਾ ਉੱਥੇ ਖੜਾ ਹੈ ਕਿ ਜੀ ਤੁਸੀਂ ਧਾਰਮਿਕ ਸਜ਼ਾ ਪੂਰੀ ਕੀਤੀ ਪਰ ਜਿਹੜੀ ਰਾਜਨੀਤਿਕ ਤੌਰ ਤੇ ਸਜ਼ਾ ਲੱਗੀ ਤੁਸੀਂ ਉਹ ਤੋਂ ਕਿਨਾਰਾ ਕਰ ਗਏ, ਤੁਸੀਂ ਮੁੜ ਕੇ ਉਸੇ ਤਰੀਕੇ ਨਾਲ ਪੈ ਗਏ।
ਹੂੰ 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 ਸਹੀ ਹੈ।
ਤੇ ਉਹਦੇ ਤੇ ਜਥੇਦਾਰ ਸਾਹਿਬ, ਮੌਜੂਦਾ ਜਥੇਦਾਰ ਸਾਹਿਬ ਨੇ ਕਦੇ ਉਂਗਲ ਨਹੀਂ ਧਰੀ।
ਹੂੰ
ਉਲਟਾ ਲੋਕ ਤਾਂ ਇਹ ਉਮੀਦ ਕਰਦੇ ਆ ਕਿ ਜਿੰਨਾ ਕੁ ਕੰਮ ਕਰਦੇ ਤੁਰੇ ਆ ਰਹੇ ਨੇ ਉਹਨਾਂ ਕੰਮਾਂ ਚੋਂ ਕਿ ਜੀ ਆਉਂਦੇ ਦਿਨਾਂ 'ਚ ਫਖਰੇ ਕੌਮ ਵੀ ਵਾਪਸ ਮਿਲਿਆ ਖੜਾ।
ਹੂੰ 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 ਜੀ।
ਚਲੋ, ਪਰ ਦੂਸਰੇ ਪਾਸੇ ਸਰਕਾਰ ਵੱਲੋਂ ਜਿਵੇਂ ਸਾਢੇ ਤਿੰਨ ਸੌ ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਨੂੰ ਲੈ ਕੇ ਭਾਸ਼ਾ ਵਿਭਾਗ ਦੇ ਸਮਾਗਮ 'ਚ ਜੋ ਊਣਤਾਈਆਂ ਹੋਈਆਂ, ਜੋ ਕੁਤਾਹੀਆਂ ਹੋਈਆਂ, ਉਸ ਮਾਮਲੇ ਦੇ ਵਿੱਚ ਸਿੱਖਿਆ ਮੰਤਰੀ ਹਰਜੋਤ ਬੈਂਸ ਤੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਜਫਰ ਹੋਰਾਂ ਨੂੰ ਤਲਬ ਕੀਤਾ ਗਿਆ, ਕਿਉਂਕਿ ਉਹ ਸਿੱਖੀ ਸਰੂਪ 'ਚ ਤਾਂ ਹੈਗੇ ਨੇ ਨਾ, ਸੋ ਇਸ ਲਈ ਉਹ ਤਲਬ ਹੋ ਗਏ।
ਹੂੰ ਹੂੰ ਹੂੰ
ਤੇ ਮੁੱਖ ਮੰਤਰੀ ਭਗਵੰਤ ਮਾਨ ਤਾਂ ਕਹਿੰਦਾ, ਮਤਲਬ ਇਹ ਤਾਂ ਨਹੀਂ ਕਹਿੰਦਾ ਕਿ ਮੈਨੂੰ ਅਕਾਲ ਤਖਤ ਸਾਹਿਬ ਤੇ ਬੁਲਾਓ, ਮੈਨੂੰ ਸਕੱਤਰੇਤ ਬੁਲਾ ਲਓ, ਮੈਂ ਆਜੂ, ਮੈਂ ਫਿਰ ਝੱਗਾ ਚੌੜ ਕਰ ਦੂੰ, ਮੈਂ ਕਰ ਦੂੰ, ਮਤਲਬ ਕਿਉਂਕਿ ਉਹਨੂੰ ਪਤਾ ਹੈ ਕਿ ਮੈਨੂੰ ਅਕਾਲ ਤਖਤ ਸਾਹਿਬ ਤੇ ਨਹੀਂ ਬੁਲਾਇਆ ਜਾ ਸਕਦਾ, ਮੈਂ ਉਸੇ ਕੈਟਾਗਰੀ 'ਚ ਜਿਹਨੂੰ ਉਹ ਪਰਾਂ ਕਰ ਦਿੰਦੇ ਨੇ ਕਿ ਕਾਕਾ ਤੂੰ ਤਾਂ ਸਿੱਖੀ 'ਚ ਵੀ ਨਹੀਂ ਆਉਂਦਾ, ਤੂੰ ਪਰੇ ਹੋ ਜਾ,
ਹੂੰ ਹੂੰ ਸਹੀ ਹੈ। ਆਉਂਦਾ, ਸਹੀ ਗੱਲ ਹੈ ਬਿਲਕੁਲ। ਹੂੰ
ਹੈਨਾ। ਸੋ ਇਸ ਲਈ ਉਹ ਕੀ ਚੌੜ 'ਚ ਬੋਲ ਰਹੇ ਨੇ।
ਹੂੰ
ਪਰ ਲਗਾਤਾਰ ਤਿੰਨ ਸੌ ਅਠਾਈ ਪਾਵਨ ਲਾਪਤਾ ਸਰੂਪਾਂ ਦੇ ਮਾਮਲੇ 'ਚ ਸਿੱਖ ਸੰਗਤ, ਨਾਨਕ ਨਾਮ ਲੇਵਾ ਸੰਗਤ, ਗੁਰੂ ਗ੍ਰੰਥ ਸਾਹਿਬ 'ਚ ਆਸਥਾ ਰੱਖਣ ਵਾਲੀ ਸੰਗਤ ਇਹ ਚਾਹੁੰਦੀ ਹੈ ਕਿ ਸੱਚ ਪਤਾ ਲੱਗੇ ਕੀ ਹੈ।
ਜੀ ਸਹੀ ਹੈ।
ਪਰ ਉਹ ਤੋਂ ਪਹਿਲਾਂ ਇਹੀ ਪੰਜਾਬ ਸਰਕਾਰ ਇਹ ਵੀ ਦਮ ਭਰਦੀ ਰਹੀ ਹੈ ਕਿ ਜੀ ਅਸੀਂ ਤੁਹਾਨੂੰ ਬਹਿਬਲ ਕਲਾਂ ਬਰਗਾੜੀ ਕਾਂਡ ਦੇ ਵਿੱਚ ਇਨਸਾਫ ਦਿਵਾਵਾਂਗੇ।
ਹੂੰ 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 ਜੀ।
ਉਹ ਮਾਮਲਾ ਸਿੱਧਾ ਸਰਕਾਰ ਦੇ ਮੁੱਖ ਮੰਤਰੀ ਦੇ ਆਪਣੇ ਗ੍ਰਹਿ ਵਿਭਾਗ ਦੇ ਅੰਦਰੋਂ ਛਾਣਬੀਣ ਦਾ,
ਹੂੰ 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 ਹੂੰ
ਉੱਥੇ ਤਾਂ ਤੁਸੀਂ ਕੁਝ ਨਹੀਂ ਕਰਦੇ,
ਹੂੰ
ਕਿਉਂਕਿ ਉੱਥੇ ਤੁਹਾਨੂੰ ਲੱਗਦਾ ਕਿ ਜੇ ਉਹ ਮੁੱਦਾ ਚੱਕਾਂਗੇ, ਹੁਣ ਜੇ ਅਕਾਲੀਆਂ ਨੂੰ ਕਾਂਗਰਸੀਆਂ ਨੂੰ ਘੇਰਾਂਗੇ ਤਾਂ ਨਾਲ ਬਦਨਾਮੀ ਸਾਡੀ ਹੈ ਕਿ ਤੁਸੀਂ ਸਾਡੇ ਸਾਥ ਚੱਲ ਕੀ ਕਰ ਲਿਆ।
ਸਹੀ ਹੈ। ਹੂੰ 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 ਹੂੰ
ਇਸ ਉੱਥੇ ਤਾਂ ਵੱਟ ਕੇ ਪਾਸਾ।
ਹੂੰ
ਹੁਣ ਇਹਨੂੰ ਲੱਗਿਆ ਕਿ ਪਰ ਸਿੱਖੀ ਦੇ ਨੇੜੇ ਤਾਂ ਦਿਖੀਏ, ਸਿੱਖੀ ਨਾਲ ਪਿਆਰ ਤਾਂ ਦਿਖਾਈਏ, ਜੇ ਚਾਹੇ ਚਲਾਉਣਾ ਦਿੱਲੀ ਵਾਲਿਆਂ ਨਹੀਂ ਹੈ, ਪਰ ਅਸੀਂ ਐਂ ਤਾਂ ਦਿਖਾਈਏ ਕਿ ਅਸੀਂ ਪੰਜਾਬ ਦੇ ਮਸਲਿਆਂ ਨਾਲ ਵੀ ਦੋ ਚਾਰ।
ਦਿਖਾਈਏ, ਸਹੀ ਗੱਲ। ਹੂੰ, ਪ੍ਰਭਾਵ ਤਾਂ ਸਰ।
ਇਸ ਲਈ ਉਹ ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪ ਦੇ ਮਾਮਲੇ 'ਚ ਕਹਿੰਦੇ ਜੀ ਉਹ ਐਫ ਆਈ ਆਰ ਕਰ ਰਹੇ ਨੇ।
ਹੂੰ।
ਤੇ ਜੇ ਸੱਚਮੁੱਚ ਐਫ ਆਈ ਆਰ ਹੋਣੀ ਸੀ ਤੇ ਜੇ ਭਾਈ ਵਡਾਲਾ ਸਾਹਿਬ ਹੋਰੀ ਧਰਨਾ ਲਾ ਕੇ ਬੈਠੇ ਸੀ ਤੇ ਮੰਤਰੀ ਸਾਹਿਬ, ਸਪੀਕਰ ਸਾਹਿਬ, ਐਮ ਐਲ ਏ ਸਾਹਿਬ ਉਹ ਵੀ ਪਛਾਣ ਪਛਾਣ ਕੇ ਉਹ ਭੇਜੋ ਜਿਹੜੇ ਸਿੱਖੀ ਬਾਣੇ ਵਾਲੇ ਨੇ, ਸਿੱਖੀ ਰੂਪ ਵਾਲੇ ਨੇ, ਸਿੱਖੀ ਸਰੂਪ ਵਾਲੇ ਨੇ।
ਹੂੰ ਹੂੰ।
ਫਿਰ ਸਰਕਾਰ ਥੋੜਾ ਗਈ, ਫਿਰ ਤੁਸੀਂ ਉਸ ਤਰੀਕਾ ਕਰਨ ਨਾਲ ਗਏ, ਚਿਹਰਾ ਵੀ ਧਿਆਨ 'ਚ ਰੱਖ ਕੇ ਤੁਸੀਂ ਉੱਥੇ ਉਹ ਗਏ।
ਹੂੰ। ਜੀ।
ਤੇ ਫਿਰ ਜਦੋਂ ਸੱਚਮੁੱਚ ਤੁਸੀਂ ਉਸ ਧਰਨੇ ਦੇ ਹੱਕ 'ਚ ਸੀਗੇ ਕਿ ਉਹ ਸਹੀ ਹੈ, ਤੇ ਫਿਰ ਤੁਸੀਂ ਧਰਨੇ 'ਚ ਸ਼ਾਮਲ ਹੋਣਾ ਸੀ।
ਹੂੰ ਹੂੰ ਹੂੰ। ਹੂੰ।
ਤੁਸੀਂ ਉੱਥੋਂ ਪੁਲਿਸ ਨੂੰ ਹੁਕਮ ਥੋੜਾ ਦੇਣਾ ਸੀ। ਤੁਸੀਂ ਇਹ ਕਹਿੰਦੇ ਕਿ ਅਸੀਂ ਧਰਨੇ 'ਚ ਆਏ ਹਾਂ ਜੀ, ਕਾਨੂੰਨ ਆਪਣੀ ਕਾਰਵਾਈ ਕਰੇ, ਚਾਹੇ ਤੁਸੀਂ ਉਹ ਕਰਾਉਣੀ ਸੀ,
ਹੂੰ ਹੂੰ ਹੂੰ। ਜੀ ਜੀ ਜੀ, ਸਹੀ ਹੈ।
ਪਰ ਤੁਸੀਂ ਉੱਥੋਂ ਤਾਂ ਇਹ ਦਿਖਾਇਆ ਨਾ ਕਿ ਅਸੀਂ ਥਾਣੇਦਾਰ ਨੂੰ ਜਿਹਨੂੰ ਕਹਾਂਗੇ ਉਹਦੇ ਬਾਰੇ ਪਰਚਾ ਹੁੰਦਾ ਹੈ।
ਹੂੰ।
ਥਾਣੇਦਾਰ ਆਪਣੀ ਸਮਝ, ਆਪਣਾ ਵਿਵੇਕ ਦੀ ਨਹੀਂ ਵਰਤੋਂ ਕਰਦਾ।
ਸਹੀ ਹੈ, ਬਿਲਕੁਲ।
ਉੱਥੋਂ ਫੋਨ ਕਰਾ ਕੇ ਐਫ ਆਈ ਆਰ ਕਰਾਈ,
ਹੂੰ।
ਐਫ ਆਈ ਆਰ ਤੋਂ ਬਾਅਦ ਹੁਣ ਸਿੱਟ ਬਣ ਗਈ ਤੇ ਇਹ ਟਕਰਾਅ ਐਸ ਜੀ ਪੀ ਸੀ ਨਾਲ ਵੱਡਾ ਹੋ ਗਿਆ।
ਹੂੰ ਹੂੰ।
ਜੇ ਐਸ ਜੀ ਪੀ ਸੀ ਨੇ ਸੱਚਮੁੱਚ ਜਿਹੜੇ ਉਹ ਕਹਿੰਦੀ ਹੈ ਕਿ ਜੀ ਅਸੀਂ ਤਾਂ ਕੰਮ ਕਰਤਾ, ਸੋਲਾਂ ਬੰਦੇ ਜੀ ਆ ਜੀ ਕੱਢਤੇ ਜੀ, ਇਹ ਹਟਾਤੇ ਜੀ, ਇਹ ਤਾਂ ਜੀ ਤਕਨੀਕੀ ਦਸਤਾਵੇਜ਼ੀ ਗਲਤੀ ਸੀ ਜੀ, ਇਹ ਤਾਂ ਭੇਟਾ ਲੈਣ ਦੀ ਗਲਤੀ ਸੀ ਜੀ, ਸਰੂਪ ਲਾਪਤਾ ਨਹੀਂ ਹੈਗੇ।
ਹੂੰ ਹੂੰ। ਹੂੰ ਹੂੰ ਹੂੰ।
ਜੇ ਸੰਗਤ ਨੂੰ ਤੁਸੀਂ ਯਕੀਨ ਦਵਾਇਆ ਹੁੰਦਾ
ਹੂੰ।
ਔਰ ਇਹ ਭਰੋਸਾ ਬਣਿਆ ਹੁੰਦਾ ਕਿ ਮਾਮਲਾ ਨਿਬੜ ਗਿਆ, ਤਾਂ ਅੱਜ ਸਰਕਾਰ ਨੂੰ ਦਖਲ ਦੇਣ ਦੀ ਨੌਬਤ ਨਾ ਆਉਂਦੀ।
ਜੀ।
ਹੁਣ ਨੌਬਤ ਆ ਗਈ, ਅਗਲਿਆਂ ਨੇ ਐਫ ਆਈ ਆਰ ਕਰਤੀ, ਐਸ ਐਸ ਆਈ ਆਰ ਬਣਾਤੀ, ਐਸ ਐਸ I T ਬਣਾਤੀ, ਸਿੱਟ ਬਣ ਗਈ ਤੇ ਉਹਨਾਂ ਨੇ ਜੀ ਆਪਣੀ ਕਾਰਵਾਈ ਵਿੱਢ ਲਈ।
ਹੂੰ। ਐਸ I T. ਹੂੰ ਹੂੰ। ਹੂੰ।
ਹੁਣ ਐਸ ਜੀ ਪੀ ਸੀ ਇਤਰਾਜ਼ ਪ੍ਰਗਟਾ ਚੁੱਕੀ ਹੈ, ਤੋਂ ਅੱਗੇ ਕੀ
ਜੀ।
ਕੀ ਹੁਣ ਜਥੇਦਾਰ ਸਾਹਿਬ ਨੂੰ ਇਸ ਦੇ ਵਿੱਚ ਹਥਿਆਰ ਵਜੋਂ ਵਰਤਿਆ ਜਾਊਗਾ, ਜਾਂ ਜਥੇਦਾਰ ਸਾਹਿਬਾਨ ਸੱਚਮੁੱਚ ਸਿਧਾਂਤਾਂ ਅਨੁਸਾਰ ਦੇਖਦੇ ਹੋਏ ਇਹ ਮੰਨਣਗੇ ਕਿ ਵੀ ਇਹ ਸਰਕਾਰ ਦੀ ਦਖਲਅੰਦਾਜ਼ੀ ਹੈ ਤੇ ਗਲਤ ਤਰੀਕਾ ਕਾਰ, ਤੇ ਜੇ ਇਹ ਮੰਨਿਆ ਗਿਆ ਤਾਂ ਫਿਰ ਜਿੰਨੇ ਉੱਥੇ ਉਦਣ ਸ਼ਾਮਲ ਹੋਏ ਸਰਕਾਰੀ ਨੁਮਾਇੰਦੇ, ਖਾਸ ਕਰਕੇ ਉਹਨਾਂ 'ਚ ਹਰਜੋਤ ਬੈਂਸ ਤੇ ਕੁਲਤਾਰ ਸਿੰਘ ਸੰਧਵਾਂ, ਕੀ ਇਹ ਆਉਂਦੇ ਦਿਨਾਂ 'ਚ ਫਿਰ ਅਕਾਲ ਤਖਤ ਸਾਹਿਬ ਤੇ ਤਲਬ ਹੋਣਗੇ?
ਹੂੰ। ਹੂੰ ਹੂੰ। ਹੂੰ। ਹੂੰ ਹੂੰ।
ਕਿਉਂਕਿ ਪਹਿਲਾਂ ਜਿਹੜਾ ਆਪਾਂ ਭਾਸ਼ਾ ਵਿਭਾਗ ਦਾ ਗੱਲ ਕਰ ਚੁੱਕੇ ਹਾਂ, ਉਹ 'ਚ ਤਲਬ ਹੋ ਕੇ ਉਹਨਾਂ ਨੇ ਸੇਵਾ ਲਵਾਈ ਤੇ ਬੜੀ ਨਿਮਰਤਾ ਨਾਲ ਨਿਭਾਈ ਹੈ।
ਸਹੀ ਹੈ।
ਤਾਂ ਹੁਣ ਫਿਰ ਸੰਗਤ ਨੂੰ ਪ੍ਰਵਾਨ ਹੋਊਗਾ ਕਿ ਵੀ ਸੰਗਤ ਨੂੰ ਕੀ ਐਫ ਆਈ ਆਰ ਪ੍ਰਵਾਨ ਹੈ ਕਿ ਇਹ ਪ੍ਰਵਾਨ ਹੈ, ਇਹ ਵੀ ਦੇਖਣ ਵਾਲੀ ਗੱਲ ਹੈ।
ਹੂੰ।
ਜਾਂ ਇੱਥੇ ਧੜਿਆਂ 'ਚ ਵੰਡੇ ਜਾਣਗੇ ਤੇ ਟਕਰਾਅ ਹੋਊਗਾ ਤੇ ਟਕਰਾਅ 'ਚੋਂ ਰਾਜਨੀਤਿਕ ਧਿਰਾਂ ਨੂੰ ਫਾਇਦਾ ਹੁੰਦਾ।
ਹੂੰ। ਹੂੰ, ਸਹੀ ਗੱਲ ਹੈ, ਬਿਲਕੁਲ।
ਸੋ ਇਸ ਲਈ ਇਹ ਫਿਕਰਮੰਦੀ ਵਾਲੀ ਸਥਿਤੀ ਖੜੀ ਹੈ ਤੇ ਉਹਦੇ ਵਿੱਚੋਂ ਕੁਝ ਕੁਝ ਇਹ ਕਨਸੋਆਂ ਮਿਲਣ ਲੱਗੀਆਂ ਨੇ ਕਿ ਅਠਾਈ ਤਰੀਕ ਨੂੰ ਜਦੋਂ ਪੰਜ ਸਿੰਘ ਸਾਹਿਬਾਂ ਦੀ ਬੈਠਕ ਹੋਊਗੀ, ਉਹਦੇ ਵਿੱਚ ਕੁਝ ਅਜਿਹਾ ਫੈਸਲਾ ਵੀ ਹੋ ਸਕਦਾ।
ਜੀ ਜੀ। ਹੂੰ। ਜੀ। ਅਗਲੀ ਗੱਲ ਕਰੀਏ ਸ਼ਰਮਾ ਜੀ ਕਰਨਲ ਬਾਠ ਦੇ ਮਾਮਲੇ ਦੀ। ਆਪਾਂ ਦੇਖਿਆ ਚਾਰਜ ਸ਼ੀਟ ਇੱਕ ਉਹ ਦਸਤਾਵੇਜ਼ ਹੈ ਜਿਹਦੇ ਆਧਾਰ ਦੇ ਉੱਤੇ ਇਹ ਤੈਅ ਹੁੰਦਾ ਕਿ ਬਈ ਪੁਲਿਸ ਨੇ ਤਫਤੀਸ਼ ਕੀ ਕੀਤੀ ਹੈ ਜਾਂ ਕਾਨੂੰਨੀ ਤੌਰ ਤੇ ਕਿੱਥੇ ਕੁ ਇਹ ਮਾਮਲਾ ਖੜੂਗਾ ਜਦੋਂ ਬਹਿਸ ਹੋਊਗੀ, ਕੀ ਹਵਾਲੇ ਨੇ। ਬੇਸਿਕਲੀ ਚਾਰਜ ਸ਼ੀਟ ਇਹਨਾਂ ਚੀਜ਼ਾਂ ਦੇ ਉੱਤੇ ਆਧਾਰਿਤ ਹੁੰਦੀ ਹੈ ਚੀਜ਼। ਤੇ ਪਰ ਇਹ ਕਹਿੰਦੇ ਇਹਦੇ ਚੋਂ ਚਾਰਜ ਸ਼ੀਟ ਦੇ ਵਿੱਚੋਂ ਤਾਂ ਕਰਨਲ ਬਾਠ ਮਾਮਲੇ ਦੇ ਵਿੱਚ ਇਰਾਦਾ ਕਤਲ ਦੀ ਧਾਰਾ ਹੀ ਗਾਇਬ ਕਰਤੀ ਜੀ।
ਪ੍ਰਵੀਨ ਜੀ, ਕਰਨਲ ਬਾਠ ਹੋਰਾਂ ਵਾਲਾ ਮਾਮਲਾ ਮਾਰਚ ਮਹੀਨੇ ਦਾ ਤੇਰਾਂ ਤਰੀਕ ਦੀ ਰਾਤ ਸੀ, ਜਦੋਂ ਕਰਨਲ ਬਾਠ ਹੋਰੀ ਕਹਿੰਦੇ ਆਪਣੇ ਮੁੰਡੇ ਦੇ ਨਾਲ ਪਟਿਆਲੇ ਰਜਿੰਦਰਾ ਹਸਪਤਾਲ ਦੇ ਕੋਲ ਇੱਕ ਢਾਬੇ ਤੇ ਖਾਣਾ ਖਾਣ ਲਈ ਜਾਂਦੇ ਨੇ ਤੇ ਗੱਡੀ ਪਾਰਕਿੰਗ ਚ ਲਾਉਣ ਨੂੰ ਲੈ ਕੇ ਵਿਵਾਦ ਹੋ ਜਾਂਦਾ, ਕਿਉਂਕਿ ਉੱਥੇ ਪੁਲਿਸ ਵਾਲੇ ਆ ਖਲੋਂਦੇ ਨੇ ਤੇ ਉਹਨਾਂ ਨਾਲ ਬਹਿਸ ਹੋ ਜਾਂਦੀ ਹੈ।
ਜੀ ਹੂੰ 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 ਹੂੰ
ਕਰਨਲ ਬਾਠ ਉੱਥੇ ਇਹ ਵੀ ਦੱਸਦੇ ਨੇ ਕਿ ਭਾਈ ਮੈਂ ਮੌਜੂਦਾ ਕਰਨਲ ਹੈ, ਫੌਜ 'ਚ ਹੈ ਕਿ ਅਜਿਹਾ ਕੁਛ ਨੀ ਗਾ, ਪਰ ਉੱਥੇ ਤਕਰਾਰ ਬਹਿਸ, ਉਹ ਕਹਿੰਦੇ ਜੀ ਮੈਨੂੰ ਵੀ ਕੁੱਟਿਆ, ਮੇਰੇ ਮੁੰਡੇ ਨੂੰ ਵੀ ਕੁੱਟਿਆ, ਹਮਲਾ ਕੀਤਾ, ਤੇ ਉਹ ਤਾਂ ਕਹਿੰਦੇ ਸੀ ਅਸੀਂ ਤਾਂ ਬੰਦਾ ਮਾਰਨ ਲੱਗੇ ਦੇਰ ਨਹੀਂ ਲਾਉਂਦੇ, ਅਸੀਂ ਤਾਂ ਬੰਦਾ ਮਾਰ ਕੇ ਆਏ ਆ ਹੁਣੇ।
ਜੀ।
ਤੇ ਉਸ ਮਾਮਲੇ 'ਚ ਜਿਹੜਾ ਐਨਕਾਊਂਟਰ ਕਰਕੇ ਆਇਆ ਸੀ ਉਸ 'ਚ ਵੀ ਲਗਭਗ ਘਿਰੇ ਹੋਏ ਨੇ ਕਿ ਉਹ ਐਨਕਾਊਂਟਰ ਸੱਚਾ ਨਹੀਂ ਸੀ, ਉਹ ਝੂਠਾ ਐਨਕਾਊਂਟਰ ਸੀ, ਉਸ ਮਾਮਲੇ 'ਚ ਘਿਰੇ ਹੋਏ ਨੇ।
ਹੂੰ ਹੂੰ ਜੀ ਜੀ
ਤੇ ਹੁਣ ਇਹ ਕਰਨਲ ਬਾਠ ਵਾਲੇ ਮਾਮਲੇ ਤੋਂ ਬਾਅਦ ਇੱਕ ਵਾਰ ਤਾਂ ਮਾਮਲਾ ਪੁਲਿਸ ਨੇ ਡੰਡੇ ਦੇ ਜ਼ੋਰ ਤੇ ਦਬਾ ਲਿਆ ਸੀ,
ਜੀ ਜੀ
ਪਰ ਫਿਰ ਕੁਝ ਧਿਰਾਂ ਜਾਗੀਆਂ, ਕੁਝ ਰਾਜਨੀਤਿਕ ਲੋਕ ਜਾਗੇ ਤੇ ਖਾਸ ਕਰਕੇ ਕਰਨਲ ਬਾਠ ਹੋਰਾਂ ਦੀ ਧਰਮ ਪਤਨੀ ਨੇ ਜਿਵੇਂ ਮੂਹਰੇ ਹੋ ਕੇ ਲੜਾਈ ਲੜੀ, ਲੋਕ ਤਾਂ ਉਹਦੇ ਵਿੱਚੋਂ ਮੈਂਬਰ ਪਾਰਲੀਮੈਂਟ ਦੀ ਚੋਣ ਵੀ ਦੇਖਣ ਲੱਗ ਪਏ ਸੀ ਇੱਕ ਵਾਰ, ਤੇ ਲੋਕ ਤਾਂ ਅਗਲੀ ਵਾਰ ਐਮਐਲਏ ਦੀ ਅਜੇ ਵੀ ਉਮੀਦ ਕਰ ਰਹੇ ਨੇ ਕੁਝ ਲੋਕ ਕਿ ਸ਼ਾਇਦ ਉਹ ਚੋਣ ਲੜੂਗੀ ਕਿਸੇ ਧਿਰ ਵੱਲੋਂ।
ਲੜਾਈ ਲੜੀ, ਬਿਲਕੁਲ ਜੀ। ਹੂੰ ਹੂੰ
ਚਲੋ ਬਾਅਦ ਦੀਆਂ ਗੱਲਾਂ, ਪਰ ਅਗਲੀ ਨੇ ਆਪਣੇ ਪਰਿਵਾਰ ਲਈ, ਆਪਣੇ ਜਵਾਕ ਤੇ ਆਪਣੇ ਘਰ ਵਾਲੇ ਦੀ ਲੜਾਈ ਮੂਹਰੇ ਹੋ ਕੇ ਲੜੀ ਤੇ F I F I R ਵੀ ਹੋ ਗਈ, ਚਲੋ ਜੀ ਇਨਕੁਆਇਰੀ ਵੀ ਸ਼ੁਰੂ ਹੋ ਗਈ।
ਹੂੰ ਹੂੰ
ਪਰ ਉਹ ਕਹਿੰਦੀ ਕਿ ਪੰਜਾਬ ਪੁਲਿਸ ਦੇ ਖਿਲਾਫ ਇਹ ਜਾਂਚ ਆ ਤੇ ਪੰਜਾਬ ਪੁਲਿਸ ਇਹ ਕਿਵੇਂ ਕਰ ਲੂਗੀ, ਸਾਨੂੰ ਪਤਾ ਹੀ ਹੈ, ਇਹ ਤਾਂ ਦੂਜਿਆਂ ਮਾਮਲਿਆਂ 'ਚ ਲੈ ਦੇ ਕੇ ਮਾਮਲਾ ਨਿਬੇੜਦੇ ਨੇ ਤੇ ਆਪਣੇ ਮਾਮਲੇ 'ਚ ਕਿਵੇਂ ਠੀਕ ਕਰ ਲੈਣਗੇ।
ਹੂੰ ਹੂੰ ਹੂੰ
ਚਲੋ ਜੀ ਮਾਮਲਾ ਹਾਈ ਕੋਰਟ ਆ ਗਿਆ।
ਹੂੰ
ਹਾਈ ਕੋਰਟ ਜਦੋਂ ਆਇਆ ਤੇ ਹਾਈ ਕੋਰਟ ਨੇ ਜਾਂਚ ਚੰਡੀਗੜ੍ਹ ਪੁਲਿਸ ਨੂੰ ਸੌਂਪ ਦਿੱਤੀ।
ਜੀ
ਫਿਰ ਚੰਡੀਗੜ੍ਹ ਵਾਲਿਆਂ ਦਾ ਪੰਜਾਬ ਆਉਣਾ ਜਾਣਾ, ਪੰਜਾਬ ਵਾਲਾ ਚੰਡੀਗੜ੍ਹ ਆਉਣਾ ਜਾਣਾ, ਸੋ ਇਸ ਲਈ ਕਨੈਕਸ਼ਨ ਜੋੜ ਲਿਆ ਹੋਊਗਾ ਅਗਲੇ ਨੇ ਕੋਈ, ਉੱਥੇ ਕੋਈ ਤੋਂ ਪਤਾ ਨਹੀਂ ਫਾਈਲ ਪਈ ਹੋ ਰਹੀ।
ਸਹੀ ਹੈ ਬਿਲਕੁਲ। ਹੂੰ
ਫਿਰ ਦੁਬਾਰਾ ਕਰਨਲ ਬਾਠ ਦੇ ਪਰਿਵਾਰ ਨੇ ਹਾਈ ਕੋਰਟ ਦੇ ਵਿੱਚ ਗੱਲ ਰੱਖੀ ਕਿ ਨਹੀਂ, ਜਿੱਥੇ ਤੱਕ ਕੋਈ ਗੱਲ ਨਹੀਂ ਬਣਦੀ। ਫਿਰ ਮਾਮਲਾ ਸੀਬੀਆਈ ਕੋਲ ਚਲਾ ਗਿਆ।
ਹੂੰ ਹੂੰ ਜੀ ਜੀ
ਸੀਬੀਆਈ ਨੇ ਆਪਣੇ ਵੱਲੋਂ ਪੂਰੀ ਇਨਕੁਆਇਰੀ ਕੀਤੀ, ਜਾਂਚ ਕੀਤੀ। ਜਾਂਚ ਕਰਨ ਤੋਂ ਬਾਅਦ ਉਹਨਾਂ ਨੇ ਹੁਣ ਚਾਰਜ ਸ਼ੀਟ ਦਾਖਲ ਕੀਤੀ ਹੈ ਮੋਹਾਲੀ ਦੀ ਅਦਾਲਤ ਦੇ ਵਿੱਚ।
ਠੀਕ ਹੈ ਜੀ।
ਉਸ ਚਾਰਜ ਸ਼ੀਟ ਦੇ ਵਿੱਚ ਪੰਜਾਬ ਪੁਲਿਸ ਦੇ ਚਾਰ ਇੰਸਪੈਕਟਰਾਂ ਦੇ ਨਾਮ ਨੇ, ਜਿਹਦੇ ਵਿੱਚ ਮੁੱਖ ਤੌਰ ਦੇ ਉੱਤੇ ਰੋਣੀ ਸਿੰਘ ਨੂੰ ਮਤਲਬ ਸਭ ਤੋਂ ਜ਼ਿਆਦਾ ਪੁਲਿਸ ਦੇ ਉੱਤੇ ਕਹਿੰਦੇ ਕਿ ਵੱਧ ਪਹਿਲੂ ਰੱਖੇ ਉੱਠੇ ਨੇ, ਉਂਗਲ ਉੱਠੀ ਹੈ।
ਜੀ। ਹੂੰ ਹੂੰ
ਇਹ ਤੋਂ ਇਲਾਵਾ ਮਤਲਬ ਹੈਰੀ ਬੋਪਾਰਾਏ ਹੈ, ਹਰਜਿੰਦਰ ਢਿੱਲੋਂ ਹੈ ਤੇ ਰੋਣੀ ਸਿੰਘ ਸਮੇਤ ਇਹ ਚਾਰ ਇੰਸਪੈਕਟਰ ਨੇ ਜਿਨ੍ਹਾਂ ਦੇ ਉੱਤੇ ਜਿਨ੍ਹਾਂ ਦੇ ਨਾਮ ਦਰਜ ਨੇ ਤੇ ਇਹਨਾਂ ਦੇ ਤੇ ਚਾਰਜ ਸ਼ੀਟ ਆ ਸਮਝ ਲਓ।
ਹੂੰ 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 ਜੀ।
ਹੁਣ ਲੰਬੀ ਚੌੜੀ ਚਾਰਜ ਸ਼ੀਟ ਹੈ ਤੇ ਪਰ ਅਦਾਲਤ ਛੁੱਟੀਆਂ ਚੱਲ ਰਹੀਆਂ ਨੇ, ਦੋ ਤਰੀਕ ਤੋਂ ਬਾਅਦ ਅਦਾਲਤ ਖੁੱਲੇਗੀ, ਫਿਰ ਹੈ ਨਾ ਇਹਨਾਂ ਦੇ ਵਕੀਲਾਂ ਨੂੰ ਉਹਦੀ ਕਾਪੀ ਮਿਲੇਗੀ ਤੇ ਫਿਰ ਉਹਦੇ ਉੱਤੇ ਨਜ਼ਰਸਾਨੀ ਹੋਏਗੀ। ਪਰ ਜੋ ਮੁੱਢਲੀ ਜਾਣਕਾਰੀ ਹੈ ਉਹ ਮੁੱਢਲੀ ਜਾਣਕਾਰੀ ਅਨੁਸਾਰ ਇਹ ਹੈ ਕਿ ਇਸ ਚਾਰਜ ਸ਼ੀਟ ਦੇ ਵਿੱਚ ਇਰਾਦਾ ਕਤਲ ਦੀ ਧਾਰਾ ਸ਼ਾਮਲ ਨਹੀਂ ਹੈ, ਜਦੋਂ ਕਿ ਪਹਿਲਾਂ ਪਰਿਵਾਰ ਦਾ ਸਾਰਾ ਜ਼ੋਰ ਇਸ ਗੱਲ ਤੇ ਸੀ ਕਿ ਇਰਾਦਾ ਕਤਲ ਦੀ ਉਹਨਾਂ ਦੀ ਕੋਸ਼ਿਸ਼ ਸੀ, ਮਾਰਨ ਤੱਕ ਦੀ ਕੋਸ਼ਿਸ਼ ਸੀ।
ਹੂੰ ਹੂੰ ਹੂੰ
ਹੁਣ ਇਹ ਜੇ ਕੁੱਟਮਾਰ ਦੀਆਂ ਧਾਰਾਵਾਂ ਤੱਕ ਹੈ ਤਾਂ ਇਹਦਾ ਮਤਲਬ ਸੀਬੀਆਈ ਨੇ ਬੜੀ ਬਰੀਕੀ ਨਾਲ ਕੀ ਇਹਨੂੰ ਵਾਚਿਆ ਕਿ ਇਹ ਸਿਰਫ ਇੱਕ ਕੁਝ ਪਲਾਂ ਦਾ ਹਿੰਸਕ ਟਕਰਾਅ ਸੀ, ਦੋਏ ਧਿਰਾਂ ਦੀ ਕੋਈ ਹਉਮੈ ਆੜੇ ਆ ਗਈ ਸੀ, ਜਾਂ ਇੱਕ ਧਿਰ ਬਿਲਕੁਲ ਪੀੜਤ ਧਿਰ ਤੇ ਦੂਜੀ ਨਿਰੋਲ ਗਲਤ ਧਿਰ ਹੈ, ਜਾਂ ਦੋਏ ਪਾਸਿਓਂ ਕੁਝ ਗਲਤ ਹੋਇਆ।
ਹੂੰ ਹੂੰ ਹੂੰ
ਇਹ ਤਾਂ ਹੁਣ ਪੂਰਨ ਤੌਰ ਤੇ ਚਾਰਜ ਸ਼ੀਟ ਤੋਂ ਬਾਅਦ ਸਾਹਮਣੇ ਆਏਗੀ ਗੱਲ, ਪਰ ਫਿਲਹਾਲ ਇਹ ਹੈ ਕਿ ਚਾਰ ਇੰਸਪੈਕਟਰ ਤਾਂ ਘਿਰ ਗਏ ਚਾਹੇ ਕੁਛ ਹੈ।
ਹੂੰ
ਸੋ ਕਰਨਲ ਬਾਠ ਵਾਲੇ ਮਾਮਲੇ 'ਚ ਉਹਨਾਂ ਦੇ ਪਰਿਵਾਰ ਨੇ ਜਾਂ ਹੋਰ ਜਿਹੜੀਆਂ ਧਿਰਾਂ ਨਾਲ ਲੜਾਈ ਲੜ ਰਹੀਆਂ ਉਹਨਾਂ ਨੇ ਸੀਬੀਆਈ ਤੇ ਯਕੀਨ ਭਰੋਸਾ ਪ੍ਰਗਟਾਇਆ ਕਿ ਸਾਨੂੰ ਭਰੋਸਾ ਹੈ, ਤੇ ਉਹ ਤੋਂ ਵੀ ਗਾਂਹ ਕਹਿੰਦੇ ਕਿ ਸਾਨੂੰ ਅਦਾਲਤੀ ਪ੍ਰਕਿਰਿਆ ਤੇ ਭਰੋਸਾ ਹੈ ਕਿ ਇਨਸਾਫ ਤਾਂ ਸਾਨੂੰ ਮਿਲੇਗਾ।
ਠੀਕ ਹੈ। ਹੂੰ ਜੀ। ਅਗਲੀ ਗੱਲ ਕਰੀਏ, ਲੰਘੇ ਦਿਨੀ ਵੋਟਾਂ ਦੇ ਵਿੱਚ ਜਦੋਂ ਡਿਊਟੀ ਲੱਗੀ ਸੀ, ਦੋ ਜੀਆਂ ਦਾ ਬਹੁਤ ਭਿਆਨਕ ਹਾਦਸਾ ਹੋ ਗਿਆ ਸੀ ਮੋਗਾ ਦੇ ਇੱਕ ਪਿੰਡ ਦੇ ਵਿੱਚ। ਉਸ ਤੋਂ ਬਾਅਦ ਇਹ ਵੀ ਚਰਚਾ ਉੱਠੀ ਕਿ ਕਿਉਂ ਦੂਰ ਡਿਊਟੀਆਂ, ਧੁੰਦ ਦੇ ਵਿੱਚ ਕਿਉਂ ਕਿਉਂ ਇੰਨੀ ਕਾਹਲ ਤੇ ਲੋਕਲ ਅਮਲੇ ਤੋਂ ਕੰਮ ਲੈ ਲਿਆ ਜਾਵੇ, ਹਰ ਤਰ੍ਹਾਂ ਦੀ ਚਰਚਾ ਚੱਲੀ। ਉਸ ਮਾਮਲੇ ਦੇ ਵਿੱਚ ਜਿਹੜੀ ਟੀਚਰ ਐਸੋਸੀਏਸ਼ਨ ਆ ਸ਼ਰਮਾ ਜੀ, ਉਹਨੇ ਸਰਕਾਰ ਦੀ ਜਿਹੜੀ ਮੁਆਵਜ਼ਾ ਰਾਸ਼ੀ ਸੀ ਉਹਨੂੰ ਨਕਾਰ ਦਿੱਤਾ ਜੀ।
ਪ੍ਰਵੀਨ ਜੀ, ਇਹ ਘਟਨਾ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਦੇ ਦੌਰਾਨ ਮਾਸਟਰਾਂ ਦੀਆਂ ਲੱਗੀਆਂ ਡਿਊਟੀਆਂ ਦੇ ਹਵਾਲੇ ਨਾਲ ਵਾਪਰਦੀ ਆ ਕਿ ਇੱਕ ਜੋੜਾ ਜਿਹੜਾ ਪਤੀ ਪਤਨੀ ਦੋਏ ਮਾਸਟਰ ਦੇ ਮਤਲਬ ਕਿੱਤੇ ਵਜੋਂ ਚ ਸ਼ਾਮਲ ਸੀ, ਉਹ ਡਿਊਟੀ ਕਰਕੇ ਜਦੋਂ ਦੇਰ ਰਾਤ ਨੂੰ ਪਰਤਦੇ ਨੇ ਤਾਂ ਹਨੇਰਾ ਹੋਣ ਕਰਕੇ ਉਹਨਾਂ ਨੂੰ ਉਹ ਸੂਆ ਜਿਹਦੇ ਉੱਤੇ ਨਾ ਕੋਈ ਬਾੜ, ਨਾ ਤਾਰ, ਨਾ ਕੋਈ ਰੋਕ ਹੈ ਨਾ, ਉਹ ਉਹ ਛੋਟੀ ਨਹਿਰ ਜੀ, ਉਹਦੇ ਵਿੱਚ ਉਹਨਾਂ ਦੀ ਗੱਡੀ ਡਿੱਗਦੀ ਹੈ ਤੇ ਦੋਵਾਂ ਦੀ ਮੌਤ ਹੋ ਜਾਂਦੀ।
ਜੀ। ਹੂੰ ਹੂੰ ਹੂੰ
ਹੁਣ ਜਦੋਂ ਦੋਏ ਜੀ ਇੱਕ ਪਰਿਵਾਰ ਦੇ ਕਮਾਉਣ ਵਾਲੇ ਜਾਣ ਤਾਂ ਪਰਿਵਾਰ ਦਾ ਚੁੱਲ੍ਹਾ ਤਾਂ ਬੁਝ ਗਿਆ ਜੀ।
ਸਹੀ ਜੀ, ਸਹੀ।
ਤੇ ਮੁੱਖ ਮੰਤਰੀ ਸਾਹਿਬ ਇਹ ਗੱਲ ਅਕਸਰ ਕਹਿੰਦੇ ਰਹੇ ਨੇ ਕਿ ਮੈਂ ਮਾਸਟਰ ਦਾ ਮੁੰਡਾ, ਮੈਂ ਜਾਣਦਾ ਮਾਸਟਰਾਂ ਨਾਲ ਕੀ ਵਧੀਕੀਆਂ ਹੁੰਦੀਆਂ, ਮਾਸਟਰਾਂ ਨਾਲ ਕੀ ਧੱਕਾ ਹੁੰਦਾ।
ਹੂੰ
ਜਿੱਦਣ ਆਪਣੀ ਸਰਕਾਰ ਆ ਗਈ ਮਾਸਟਰ ਪੜ੍ਹਾਉਣ ਤੋਂ ਇਲਾਵਾ ਕੋਈ ਕੰਮ ਨਹੀਂ ਕਰਨਗੇ।
ਹੂੰ ਹੂੰ ਹੂੰ
ਪਰ ਜਨਾਬ ਇਹਨਾਂ ਤਾਂ ਪਿਛਲਿਆਂ ਦੇ ਵੀ ਰਿਕਾਰਡ ਤੋੜਤੇ।
ਹੂੰ
ਇਹਨਾਂ ਨੇ ਮਾਸਟਰਾਂ ਤੋਂ ਸਰਕਾਰੀ ਕੰਮ ਤਾਂ ਕੀ, ਆਪਣੀਆਂ ਰੈਲੀਆਂ 'ਚ ਬੱਸਾਂ ਭਰਾਉਣ ਤੱਕ ਦੀਆਂ ਡਿਊਟੀਆਂ ਲਾਤੀਆਂ ਸੀ ਮਾਸਟਰਾਂ ਦੀਆਂ।
ਜੀ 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 ਬਿਲਕੁਲ।
ਕਿ ਉਹ ਮਾਸਟਰ ਦਾ ਮੁੰਡਾ ਜੇ ਇਹੋ ਜਿਹੇ ਹੁਕਮ ਦਿੰਦਾ ਹੈ ਤੇ ਫਿਰ ਤੁਹਾਡੀ ਕਿਹੜੀ ਹਮਦਰਦੀ ਹੈ ਜੀ?
ਹੂੰ
ਇਹ ਤਾਂ ਫਿਰ ਤੁਸੀਂ ਐਂ ਲੱਗਦਾ ਜਿਵੇਂ ਆਪਣੇ ਬਾਪੂ ਨਾਲ ਵੀ ਚਿੜ ਕੱਢਦੇ ਹੋਵੋ ਕੋਈ।
ਹੂੰ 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 ਹੂੰ
ਹੁਣ ਇਸ ਘਟਨਾ ਤੋਂ ਬਾਅਦ ਤੁਹਾਡੀ ਸੰਵੇਦਨਾ ਵੀ ਨਹੀਂ ਜਾਗਦੀ।
ਜੀ।
ਮੁੱਖ ਮੰਤਰੀ ਸਾਹਿਬ, ਤੁਹਾਡੇ ਉਹ ਡਾਇਲੋਗ ਲੋਕਾਂ ਨੂੰ ਅੱਜ ਵੀ ਚੇਤੇ ਨੇ ਕਿ ਆਪਾਂ ਸਰਿੰਜਾਂ ਖੋਹ ਕੇ ਟਿਫਨ ਫੜਾਉਣੇ ਨੇ, ਹੈਂ, ਸਿਵਿਆਂ ਦੀ ਅੱਗ ਮੱਠੀ ਕਰਨੀ ਆ, ਚੁੱਲ੍ਹਿਆਂ ਦੀ ਅੱਗ ਮਚਾਉਣੀ ਆ, ਤੇ ਆ ਸਿਵਿਆਂ ਦੀ ਅੱਗ ਬਲੀ ਤੇ ਉਹਨਾਂ ਦੇ ਘਰਾਂ ਦਾ ਚੁੱਲ੍ਹਾ ਬੁਝ ਗਿਆ, ਤੇ ਤੁਸੀਂ ਉਹਨਾਂ ਦੇ ਘਰੇ ਧਰਵਾਸ ਦੇਣ ਵੀ ਨਹੀਂ ਗਏ ਕਿ ਭਾਈ ਕੋਈ ਗੱਲ ਨਹੀਂ ਮੈਂ ਹੈਗਾ।
ਹੂੰ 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 ਸਹੀ ਹੈ। ਹੂੰ ਹੂੰ
ਜੇ ਨਕਲੀ ਸ਼ਰਾਬ ਪੀ ਕੇ ਮਰ ਜਾਣ ਉਹਦੇ ਲਈ ਤਾਂ ਮੁਆਵਜ਼ੇ ਨੌਕਰੀਆਂ ਹੈਗੀਆਂ ਤੁਹਾਡੇ ਕੋਲ।
ਹੈਗੀਆਂ, ਸਹੀ ਗੱਲ, ਬਿਲਕੁਲ। ਹੂੰ
ਤੇ ਇੱਕ ਅਧਿਆਪਨ ਖੇਤਰ ਜਿਹਦਾ ਅਸਰ ਉਸ ਪਰਿਵਾਰ ਤੇ ਹੀ ਨਹੀਂ, ਦੋ ਪਰਿਵਾਰਾਂ ਤੇ ਵੀ ਸਿੱਧਾ ਪੈਣਾ, ਤੇ ਉਹਦਾ ਅਸਰ ਜਿਹੜੇ ਬੱਚੇ ਇਹਨਾਂ ਕੋਲ ਪੜ੍ਹ ਰਹੇ ਸੀ ਉਹਨਾਂ ਦੇ ਉੱਤੇ ਵੀ ਛਮਾਹੀ ਕਮਾਈ ਸਾਲਾਂ ਬੱਧੀ ਪੈਣਾ।
ਹੂੰ ਸਮਾਜ ਤੇ। ਹੂੰ ਹੂੰ ਹੂੰ
ਤੇ ਪਰ ਤੁਸੀਂ ਘੱਟੋ ਘੱਟ ਆਉਣ ਵਾਲੇ ਕੁਝ ਸਾਲ ਉਹਨਾਂ ਦੇ ਪਰਿਵਾਰ ਦੇ ਜੀਆਂ ਦੇ ਸਿਰ ਤੇ ਹੱਥ ਧਰ ਕੇ ਕਹਿੰਦੇ ਕਿ ਕੋਈ ਗੱਲ ਨਹੀਂ, ਤੁਹਾਡੇ ਬੱਚੇ ਨਹੀਂ ਰਹੇ, ਆ ਇੰਨੀ ਰਾਹਤ ਰਾਸ਼ੀ ਹੈ, ਘੱਟੋ ਘੱਟ ਇਹ ਤੁਹਾਡਾ ਇੰਨੇ ਬੁਢਾਪਾ ਤਾਂ ਕਟਾ ਦੂ।
ਹੂੰ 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 ਸਹੀ ਹੈ।
ਮੈਨੂੰ ਦੱਸੋ ਦਸ ਲੱਖ ਲੱਖ ਦੋਆਂ ਦੀ ਮੌਤ ਦਾ ਮੁਆਵਜ਼ਾ ਮਜ਼ਾਕ ਨਹੀਂ ਤਾਂ ਹੋਰ ਕੀ ਹੈ?
ਹੂੰ
ਉਹ ਤੁਸੀਂ ਗੱਲ ਕਰੋੜ ਤੋਂ ਘੱਟ ਦੇ ਮੁਆਵਜ਼ੇ ਦੀ ਨਹੀਂ ਕਰਦੇ।
ਹੂੰ ਹੂੰ ਹੂੰ
ਐਸੋਸੀਏਸ਼ਨ ਜਿਹੜੀ ਟੀਚਰ ਐਸੋਸੀਏਸ਼ਨ ਆ, ਉਹਨਾਂ ਦੇ ਜਿਹੜੇ ਨੇੜਲੇ ਨੇ ਉਹਨਾਂ ਨੇ ਦੋ ਦੋ ਕਰੋੜ ਦੀ ਮੰਗ ਕੀਤੀ।
ਜੀ ਜੀ।
ਮੈਂ ਮੰਨਦਾ ਕਿ ਉਹ ਦੋ ਕਰੋੜ ਦੀ ਮੰਗ ਦੇ ਪਿੱਛੇ ਵੀ ਇਹੀ ਪਹਿਲੂ ਹੋਊਗਾ ਕਿ ਕੋਈ ਗੱਲ ਨਹੀਂ, ਕਰੋੜ ਤੇ ਤਾਂ ਗੱਲ ਆਊਗੀ, ਕਿ ਘੱਟੋ ਘੱਟ ਚਾਰ ਕਰੋੜ ਜੇ ਮੰਗਿਆ ਤਾਂ ਦੋ ਕਰੋੜ ਤਾਂ ਟੱਬਰ ਨੂੰ ਮਿਲੂਗਾ।
ਹੂੰ ਮਿਲੂਗਾ।
ਤੇ ਦੋ ਕਰੋੜ ਵੀ ਜੇ ਬੈਠ ਕੇ ਖਾਣਾ ਹੋਵੇ, ਕੰਮ ਕਰਨ ਦੀ ਸਮਰੱਥਾ ਨਾ ਹੋਵੇ ਬਜ਼ੁਰਗਾਂ 'ਚ, ਤਾਂ ਕਿੰਨੀ ਦੇਰ ਚੱਲੂ?
ਕਿੰਨੀ ਦੇਰ ਚੱਲੂਗਾ, ਸਹੀ ਗੱਲ।
ਪਰ ਤਾਂ ਵੀ ਕੋਈ ਹਾਲਾ ਬਟਾਈ, ਕੋਈ ਸੌਣੀ, ਕੋਈ ਕਿਤੇ ਐਫ ਡੀ ਵਿਆਜ ਕੁਛ ਆਪਣਾ ਕਰ ਲੈਣਗੇ ਅਗਲਾ ਗੁਜ਼ਾਰਾ, ਪਰ ਘੱਟੋ ਘੱਟ ਕੁਛ ਧਰਵਾਸ ਤਾਂ ਲੱਗਦੀ ਹੈ।
ਹੂੰ
ਤੇ ਪਰ ਤੁਸੀਂ ਇਹ ਮਜ਼ਾਕ ਕਰ ਰਹੇ ਹੋ ਜਨਾਬ। ਸੋ ਐਸੋਸੀਏਸ਼ਨ ਨੇ ਇਹ ਰੱਦ ਕਰਤਾ ਜੀ ਦਸ ਦਸ ਲੱਖ ਦਾ ਮੁਆਵਜ਼ਾ, ਤੇ ਉਹਨਾਂ ਨੇ ਸੂਬਾ ਪੱਧਰੀ ਪ੍ਰਦਰਸ਼ਨ ਦਾ ਫੈਸਲਾ ਕੀਤਾ।
ਹੂੰ ਨਕਾਰ ਦੇ। ਜੀ ਜੀ। ਠੀਕ ਆ।
ਤੇ ਇਸ ਦੇ ਉੱਤੇ ਮਤਲਬ ਕੋਈ ਸਖਤ ਸਟੈਂਡ ਲੈਣ ਦੀ ਲੋੜ ਹੈ ਕਿ ਸਵਾਲ ਇਕੱਲੇ ਮੁਆਵਜ਼ੇ ਦਾ ਨਹੀਂ, ਸਵਾਲ ਗਾਹਾਂ ਨੂੰ ਮਾਸਟਰਾਂ ਦੀ ਡਿਊਟੀਆਂ ਨਾ ਲੱਗਣ, ਇਹਦੇ ਉੱਤੇ ਵੀ ਕੰਮ ਕਰਨਾ।
ਹੂੰ ਜੀ ਬਿਲਕੁਲ। ਤੇ ਹਾਈ ਕੋਰਟ ਨੇ ਪੰਜਾਬ ਦੇ ਵਿੱਚ ਦਰਖਤ ਕੱਟਣ ਤੇ ਰੋਕ ਲਾਤੀ ਹੈ ਸ਼ਰਮਾ ਜੀ।
ਬਿਲਕੁਲ ਜੀ, ਇਹ ਰੋਕ ਕਈ ਵਾਰ ਤਾਂ ਅਦਾਲਤਾਂ ਵੱਲੋਂ ਚੰਗੀ ਪਹਿਲਕਦਮੀ ਹੁੰਦੀ ਹੈ, ਪਰ ਉਹ ਥੱਲੇ ਲਾਗੂ ਹੋ ਪਾਉਂਦੀਆਂ ਕਿ ਨਹੀਂ, ਇਹ ਅਕਸਰ ਸਵਾਲ ਬਣਿਆ ਰਹਿੰਦਾ।
ਨਹੀਂ ਇਹ ਹੂੰ
ਤੇ ਰੋਕ ਨੂੰ ਤਾਂ ਬੁਲਡੋਜ਼ਰ ਕਲਚਰ ਤੇ ਵੀ ਯੂਪੀ ਤੱਕ ਰੋਕ ਲੱਗ ਗਈ ਸੀ ਅਦਾਲਤਾਂ ਵੱਲੋਂ, ਪਰ ਅਜੇ ਵੀ ਅੰਦਰ ਖਾਤੇ ਬਹੁਤ ਕੁਝ ਹੋ ਜਾਂਦਾ ਜੀ।
ਹੂੰ ਹੂੰ
ਤੋ ਇਸ ਲਈ ਇਹ ਹਾਈ ਕੋਰਟ ਦਾ ਜਿਹੜਾ ਫੈਸਲਾ ਹੈ, ਇਹ ਸਵਾਗਤਯੋਗ ਕਦਮ ਹੈ।
ਹੂੰ
ਅਸਲ ਦੇ ਵਿੱਚ ਗਵਾਂਡਾ ਦੇ ਮਾਮਲੇ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਮੋਹਾਲੀ ਤੋਂ ਇੱਕ ਬੀਬੀ ਵੱਲੋਂ ਕਿ ਜੀ ਇਹ ਕਲੋਨੀਆਂ ਦੇ ਨਾਂ ਤੇ, ਰਿਹਾਇਸ਼ ਦੇ ਨਾਂ ਦੇ ਉੱਤੇ ਪੁਰਾਤਨ ਦਰਖਤ ਵੱਢ ਦਿੰਦੇ ਨੇ, ਸੜਕਾਂ ਦੇ ਨਾਂ ਤੇ ਦਰਖਤ ਵੱਢ ਦਿੰਦੇ ਨੇ, ਵਿਕਾਸ ਦੇ ਨਾਂ ਤੇ ਵੱਢ ਦਿੰਦੇ ਨੇ।
ਹੂੰ ਹੂੰ
ਸੋ ਇਸ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਫਿਲਹਾਲ ਅਦਾਲਤ ਨੇ ਤੇ ਰੋਕ ਲਾਈ ਆ।
ਹੂੰ
ਤੇ ਪਰ ਇਹ ਵੀ ਤਰੀਕਾਕਾਰ ਸਭ ਨੂੰ ਪਤਾ ਕਿ ਫਿਰ ਉਹ ਅਜਿਹੀ ਰਿਪੋਰਟ ਬਣਾ ਕੇ ਲੈ ਕੇ ਜਾਂਦਾ ਵਿਭਾਗ, ਤੇ ਫਿਰ ਉਸ ਖੇਤਰ ਦੇ ਹਵਾਲੇ ਨਾਲ ਰੋਕ ਹਟ ਵੀ ਜਾਂਦੀਆਂ ਨੇ, ਹੈਨਾ।
ਹੂੰ ਹੂੰ
ਤੇ ਜਾਂ ਇੱਥੇ ਤਾਂ ਆਪਾਂ ਅਜਿਹੇ ਮੰਤਰੀਆਂ ਨੂੰ ਵੀ ਜਾਣਦੇ ਜਿਹੜੇ ਬੂਟੇ ਕਾਗਜ਼ਾਂ 'ਚ ਲਾ ਲੈਂਦੇ ਨੇ ਤੇ ਕਾਗਜ਼ਾਂ 'ਚ ਵੱਢ ਲੈਂਦੇ ਨੇ ਤੇ ਕਾਗਜ਼ਾਂ 'ਚ ਖਾ ਲੈਂਦੇ ਨੇ।
ਹੂੰ
ਇੱਥੇ ਤਾਂ ਅਮਰੂਦਾਂ ਦੇ ਬਾਗ ਉੱਗ ਜਾਂਦੇ ਨੇ ਬਿਨਾਂ ਉਹ ਤੋਂ ਹੀ।
ਸਹੀ ਗੱਲ। ਹੂੰ ਹੂੰ।
ਉਹ ਸਾਰਾ ਕੁਝ ਸਭ ਨੂੰ ਚੇਤੇ ਹੈ।
ਤੇ ਇਹ ਰੋਕ ਕਿੰਨੀ ਕੁ ਕਾਰਗਰ ਸਾਬਤ ਹੋਊਗੀ, ਸਵਾਲ ਇਹ ਹੈ, ਰੋਕ ਵਾਜਬ ਹੈ, ਲੱਗਣੀ ਚਾਹੀਦੀ।
ਜੀ ਬਿਲਕੁਲ।
ਔਰ ਖਾਸ ਕਰਕੇ ਇਹਨਾਂ ਦਿਨਾਂ 'ਚ ਤਾਂ ਜਦੋਂ ਪ੍ਰਦੂਸ਼ਣ ਦਾ ਮਾਮਲਾ ਦਿੱਲੀ ਤੋਂ ਲੈ ਕੇ ਸਾਰੇ ਦੇਸ਼ 'ਚ ਚੱਲ ਰਿਹਾ ਹੋਵੇ, ਅਰਾਵਲੀ ਦੇ ਪਹਾੜਾਂ ਦੇ ਮਾਮਲੇ ਦੇ ਵਿੱਚ ਉਹ ਕਿ ਪਹਾੜੀ ਖੇਤਰ ਕਿਵੇਂ ਕੱਟ ਕੱਟ ਕੇ ਖਾ ਲਿਆ ਜੀ, ਹੁਣ ਕਹਿੰਦੇ ਜੀ ਉੱਥੇ ਵੀ ਰੋਕ ਲਾ ਰਹੇ।
ਹੂੰ ਹੂੰ
ਉਹ ਵੀ ਸਭ ਨੂੰ ਪਤਾ ਕਿ ਉਹ ਰੋਕ ਕਿਹਦੇ ਪਰ ਲੱਗੂਗੀ, ਜਿਹੜੇ ਸਰਕਾਰੀ ਟੈਂਡਰ ਆ ਉਹਨਾਂ ਤੇ ਲੱਗ ਜੂਗੀ, ਪ੍ਰਾਈਵੇਟ ਫਿਰ ਚੱਲੂਗਾ ਕੰਮ, ਮਾਫੀਆ ਦਾ ਫਿਰ ਕੰਮ ਕਰੂਗਾ।
ਹੂੰ ਜੀ ਸਹੀ ਹੈ। ਹੂੰ
ਸਵਾਲ ਤਾਂ ਮਾਫੀਆ ਦੀ ਰੋਕ ਦਾ,
ਹੂੰ ਜੀ
ਸੋ ਉਹ ਕਿਸੇ ਵੀ ਖੇਤਰ 'ਚ ਹੋਵੇ। ਸੋ ਇਹ ਰੋਕ ਸਵਾਗਤਯੋਗ ਹੈ ਜੀ, ਪਰ ਪਹਿਰੇਦਾਰੀ ਕੌਣ ਕਰੂਗਾ? ਜਦੋਂ ਚੌਂਕੀਦਾਰ ਹੀ ਵਾਢੇ ਤੇ ਲੱਗਿਆ ਹੋਵੇ ਫਿਰ ਪਹਿਰੇਦਾਰੀ ਕਿਹਨੇ ਕਰਨੀ ਹੈ, ਸਵਾਲ ਤਾਂ ਇਹ।
ਹੂੰ ਹੂੰ ਸਹੀ ਹੈ। ਬਿਲਕੁਲ ਜੀ, ਇੱਥੇ ਅਮਰੂਦ ਘੁਟਾਲਾ ਆਪਾਂ ਦੇਖਿਆ ਹੀ ਹੈ, ਕਿਵੇਂ ਜਾਲੀ ਬਾਗ ਦਿਖਾ ਕੇ ਤੇ ਪੈਸੇ ਲਏ, ਬਾਅਦ ਚ ਕਹਿੰਦੇ ਅਸੀਂ ਤਾਂ ਪੈਸੇ ਮੋੜਦੇ ਹਾਂ ਪਰ ਸਾਨੂੰ ਚੋਰ ਨਾ ਆਖੋ।
ਹਾਂ।
ਜੀ ਅੱਜ ਸ਼ਰਮਾ ਜੀ ਨੇ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਖਬਰ ਤੇ ਨਜ਼ਰ ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ। ਇਸੇ ਤਰ੍ਹਾਂ ਜੁੜੇ ਰਹੋ ਪੰਜਾਬੀ ਰੇਡੀਓ ਯੂਐਸਏ ਦੇ ਨਾਲ। ਤੇ ਜਾਂਦੇ ਜਾਂਦੇ ਤੁਹਾਨੂੰ ਦੱਸ ਦਈਏ ਕਿ ਅੱਜ ਦਾ ਜਿਹੜਾ ਬੁਝਾਰਤਾਂ ਵਾਲਾ ਪ੍ਰੋਗਰਾਮ ਹੋਊਗਾ ਉਹ ਨਹੀਂ ਹੋਊਗਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।